ਜਿਹੜੇ ਆਨੰਦ ਨੂੰ ਤੁਰ ਕੇ ਜਾਣਾ। ਜਿਹੜੀ ਨਦੀ ਆਉਂਦੀ ਕਿਹੜੀ ਨਦੀ ਆ?
ਉਹ ਸਰਸਾ ਕਹਿੰਦੇ ਉਹਨੂੰ।
ਹਾਂ, ਨਹੀਂ, ਨਹੀਂ, ਹੋਰ ਹੈ ਉਹ।
ਚਰਨ ਗੰਗਾ।
ਹਾਂ।
ਗੁਰਦੁਆਰਾ ਟੱਪਦੀ ਜਾ ਰਹੇ ਆ ਉੱਥੇ।
ਉੱਥੇ ਝੂੜ ਹੁੰਦੇ ਤੇ।
ਝੂੜ ਗਿਆ ਤੇ।
ਸਾਡੇ ਪਿੰਡ ਦੇ ਨਾ ਜਾਣਾ ਜਿੰਨੇ ਛੜੇ ਹੁੰਦੇ ਤੇ।
ਸਾਰੇ ਪਿੰਡਾਂ ਦੇ ਜਾਂਦੇ, ਤੇਰੇ ਪਿੰਡ ਦੇ ਥੋੜ੍ਹਾ ਜਾਂਦੇ।
ਸਾਰੇ ਜਾਂਦੇ ਤੇ, ਸਾਡੇ ਪਿੰਡ ਦੇ ਵੀ ਜਾਂਦੇ ਤੇ ਯਾਰ।
ਝੂੜ ਦਾ ਕੋਈ ਆਗ ਪਹਿਲਾਂ ਹੀ ਦੇਖਦੇ ਵੀ ਗੱਠ ਦੇ ਦਈਏ ਕਿਤੇ ਬਾਹਰ।
ਉਹ ਸਾਰੇ ਮਰ ਲਏ, ਇੱਕ ਦੋ ਹੀ ਰਹਿ ਗਏ ਬਸ।
ਉਹ ਤਾਂ ਸਾਰੇ ਮਰ ਲਏ ਵਿਚਾਰੇ।
ਗੱਠ ਦੇਣੀ। ਵਿਆਹ ਮੈਨੂੰ ਥੋੜ੍ਹੇ ਤੋਂ ਦੇ ਦੋ, ਥੋੜ੍ਹਾ ਜਿਹਾ ਝੂੜ ਨੂੰ ਗੱਠ ਦੇ ਦੋ।
ਐਂ ਕਹਿ ਦਿੰਦੇ ਤੇ।
ਵਿਆਹ ਹੋ ਜਾਊਗਾ।
ਵਿਆਹ ਪਰ ਹੋਇਆ ਨਹੀਂ।
ਉਹਨਾਂ ਨੇ ਜੇ ਨਹੀਂ ਬੰਦਾ ਤਾਂ ਵੀ ਉਹਨਾਂ ਤੇ ਬਣਾਉਣਾ, ਬੁੜੇ ਹੁੰਦੇ ਸੀ।
ਨਹੀਂ, ਹੁਣ ਪੱਥਰਾਂ ਦੀਆਂ ਢੇਰੀਆਂ ਵੀ ਤਾਂ ਲਾਉਂਦੇ ਹੁੰਦੇ, ਪੱਥਰਾਂ ਦੀਆਂ ਢੇਰੀਆਂ।
ਪੱਥਰਾਂ ਦੇ ਵੀ।
ਉਹ ਘਰ ਬਣਾਉਣ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਸਾਰਿਆਂ ਨੂੰ ਤੰਦਰੁਸਤੀ ਬਖਸ਼ੀ, ਚੜ੍ਹਦੀ ਕਲਾ ਚ ਰੱਖੀ, ਸਾਰੇ ਆਪਣੇ ਜੀਵਨਾਂ ਦੇ ਵਿੱਚ ਖੁਸ਼ ਰਹਿਣ। ਮਾਰਨਿੰਗ ਟਾਈਮ ਹੈ ਜੀ, ਬਿਲਕੁਲ ਸਵੇਰ ਸਵੇਰ ਜਮਾਂ ਹੀ। ਇੱਕ ਤਾਂ ਰਾਤ ਵੀ ਥੋੜ੍ਹਾ ਥੋੜ੍ਹਾ ਮੀਂਹ ਪੈ ਲਿਆ ਤੇ ਰਾਤ ਤਾਂ ਏਸੀ ਨੇ ਇਕੱਠੇ ਕਰਤੇ ਰੱਖ ਕੇ। ਤਾਂ ਜਦੋਂ ਹੁਣ ਮਾਰਨਿੰਗ ਟਾਈਮ, ਮਤਲਬ ਉੱਠਣ 'ਚ ਅਸੀਂ ਥੋੜ੍ਹਾ ਅੱਧਾ ਘੰਟਾ ਲੇਟ ਹੋ ਗਏ ਜੀ। ਤੇ ਹੁਣ ਜਦੋਂ ਉੱਠ ਕੇ ਬਾਹਰ ਦੇਖਿਆ ਹਾਲਾਤ, ਓਏ ਮੇਰੇ ਰੱਬਾ, ਮੋਟੇ ਮੋਟੇ ਕਿਣੇ ਪੈਣ ਨੂੰ ਸਟਾਰਟ ਹੋਏ ਵੇ ਆ। ਦੇਖਿਓ ਜੀ ਉੱਪਰ ਨੂੰ, ਵਾਹ ਜੀ ਵਾਹ। ਕੈਮਰੇ ਕਾ ਦਿਖਾਉਣਾ ਥੋੜ੍ਹਾ ਤੁਹਾਨੂੰ ਮੈਂ, ਦੇਖਿਓ ਥੋੜ੍ਹਾ ਮੈਂ ਸਾਫ਼ ਵੀ ਕਰ ਲਵਾਂ ਕੈਮਰਾ। ਵਾਹਿਗੁਰੂ, ਦੇਖੋ ਤਾਂ ਕਿਹੋ ਜਿਹਾ ਮਾਹੌਲ ਬਣਿਆ ਵਾ, ਖਤਰਨਾਕ ਮਾਹੌਲ ਬਣਿਆ ਵਾ ਪੂਰਾ। ਤਿਆਰੀ ਆ ਬਸ। ਸਵੇਰ ਕੱਪੜੇ ਕੁੱਪੜੇ ਉੜਨੇ ਨੂੰ ਤਿਆਰ ਪਏ ਤੁਹਾਡੇ। ਇਹਨੂੰ ਕਿ ਦੇਖ ਗਿਆ ਉਹ, ਤੂੰ ਕੀ ਕਰਦਾ ਅਰਖੇ?
ਕਹਿੰਦਾ ਮੀਂਹ ਆ ਜਾਵੇ, ਮੈਂ ਉਰੇ ਪਊਂਗਾ।
ਮੀਂਹ ਆ ਗਿਆ ਲੈ, ਕਹਿਣ ਦੀ ਦੇਰ ਤੀ।
ਹਾਂ।
ਉੱਠ।
ਆਪਾਂ ਇਹ ਬੜੀ ਉਰੀ ਪੈ ਜਾਂਦੇ ਆਪਾਂ।
ਉਰੇ ਪੈ ਜਾਣਾ ਆਪਾਂ ਨੇ ਅੱਜ, ਹੁਣ ਤਾਂ ਹੁਣ ਪੈਣਾ, ਜੇ ਰਾਤ ਨੂੰ ਤਾਂ ਪਾਉਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਰਿਸ਼ ਆ ਰਹੀ ਹੈ ਜੀ, ਬਹੁਤ ਬੱਦਲ ਆ ਗਿਆ।
ਹੋ ਗਿਆ, ਫੁੱਲ ਸਪੀਡ ਗੱਲ ਆ ਗਿਆ, ਆ ਗਿਆ।
ਪਰ ਮੈਂ ਤੁਹਾਨੂੰ ਕਦੀ ਕਹਿੰਦੀ ਵੀ ਚਲੋ ਡੰਗਰ ਚੋ ਲਿਆਈਏ।
ਉਹ ਕੱਪੜਾ ਤਾਂ
ਕੋਈ ਗੱਲ ਨਹੀਂ, ਉਹ ਫਟਿਆ ਹੋਇਆ।
ਹਾਂ।
ਬਈ, ਪਰ ਤੁਸੀਂ ਉਹ ਕੰਮ ਕਰ।
ਕੋਈ ਨਹੀਂ, ਤਾਂ ਕਿ ਜੇ ਹੁਣ ਮੀਂਹ ਪੈਣ ਲੱਗਾ, ਮੈਂ ਤੈਨੂੰ ਚੋ ਹੋਣੀ ਆ।
ਚੋ ਤਾਂ ਹੋ ਜਾਣੀ ਆ, ਪਰ ਫਿਰ ਵੀ ਔਖਾ ਤਾਂ ਹੁੰਦਾ ਹੈ।
ਕਿਆ ਔਖਾ ਮਤਲਬ, ਕਿਆ ਮਤਲਬ, ਇਹੋ ਜਿਹਾ ਔਖਾ ਕਿਆ ਹੋ ਜਾਊਗਾ?
ਬਈ।
ਬਈ ਮਤਲਬ
ਮੀਂਹ ਦੇ ਵਿੱਚ ਲਾਈਟ ਭੱਜ ਗਈ, ਪੱਖੇ ਬੰਦ ਹੋ ਗਏ, ਉਹਨਾਂ ਦੇ ਮੱਖਰ ਮੱਛੀ ਲੜਨ ਲੱਗ ਜਾਣਾ।
ਮੱਖਰ ਮੱਛੀ, ਨਾਲੇ ਮੱਖਰ ਨੇ ਲੜ ਜਾਣਾ, ਨਾਲੇ ਮੱਛੀ ਨੇ ਲੜ ਜਾਣਾ।
ਮੱਛਰ ਮੱਖੀ ਲੜ ਜਾਣਾ।
ਐਂ ਕਰ, ਆਹ ਸ਼ਰਟ ਉਹ ਲਾ ਦੇ ਹੁਣ ਤੇਰਾ।
ਆ ਵੀ।
ਕਿਸੇ ਤਰੀਕੇ ਨਾਲ, ਹਾਂ, ਲਾਉਣਾ ਪੈਣਾ ਹੁਣ ਤੁਹਾਨੂੰ।
ਕਿਆ ਲਾ ਦਈਏ, ਕਿਆ?
ਆ ਲਾ ਦੇ ਬਾਬਾ, ਬਾਛੜ ਅੰਦਰ ਲੱਗੀ ਜਾਣ। ਚਲੋ ਕਰ ਚੱਕ ਭਾਂਡੇ ਜਾ। ਓਏ, ਲੱਗ ਗਿਆ ਮੀਂਹ ਪੈਣਾ ਜਾ।
ਆ ਲੋ। ਓਏ, ਕਿੱਧਰ ਨੂੰ ਦੇਖ ਲੈ ਹੈ ਪਾਗਲ। ਆ ਲੈ ਜਾਣਾ ਮੈਂ ਦੋ ਬਾਲਟੀਆਂ, ਮੈਂ ਲੈ ਜਾਣਾ ਥੱਲੇ ਨੂੰ। ਮੀਂਹ ਉਤਰਿਆ ਜੀ ਪੂਰੀ ਸਪੀਡ ਗੱਲ, ਮੋਟੇ ਮੋਟੇ ਕਿਣੇ ਆ ਗਏ ਜੀ। ਵਾਹਿਗੁਰੂ, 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 ਵਾਹਿਗੁਰੂ। ਸਤਨਾਮ, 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 ਸਤਨਾਮ। ਹਾਂਜੀ, ਤੂੰ ਵੀ ਕਦਾ ਟੈਂ, ਟੈਂ, ਟੈਂ। ਉਹ ਲੈ, ਆ ਮੈਂ ਇੱਥੇ ਪਹਿਲਾਂ ਆ ਗਿਆ। ਫੜੀ।
ਮੰਮੀ ਨੇ ਚੈਲੰਜ ਲਾਇਆ ਤੇ।
ਅੱਛਾ, ਚੈਲੰਜ, ਦੋਨਾਂ ਦਾ ਚੈਲੰਜ ਤਾਂ।
ਹਾਂ, ਬੋਲ ਮੰਮੀ।
ਕੱਲ੍ਹ ਜੀ ਰਾਤ ਨੂੰ ਫਿਰ ਮੈਂਸ ਦਾ ਕਿਆ ਹੋਇਆ ਜੀ, ਮੈਂਸ ਦਾ ਅਸੀਂ ਉਹ ਜਿਹੜੀ ਹੈਗੀ ਸੀਗੀ ਜੀ, ਉਹ ਪਾਈ ਵਿੱਚ ਬੱਤੀ ਜੀ, ਉਹ ਕੱਢ ਲਈ, ਥੋੜ੍ਹੀ ਜਿਹੀ ਚੋਈ, ਪਰ ਤਕਲੀਫ ਬਹੁਤ ਮੰਨੀ ਨੇ। ਥੋੜ੍ਹੀ ਕੁ ਚੋਈ, ਅਸੀਂ ਛੱਡਤੀ, ਮੁੜ ਕੇ ਦੁਬਾਰੇ ਸਾਤੇ ਪਈ ਨਹੀਂ ਜੀ, ਲੱਤਾਂ ਬਹੁਤ ਮਾਰੀਆਂ ਨੇ। ਉਹ ਫੇਰ ਰਹਿ ਗਿਆ, ਹੁਣ ਫੇਰ ਪ੍ਰਾਹੁਣੇ ਨੂੰ ਬੁਲਾਉਣਾ ਪੈਣਾ ਸਾਨੂੰ ਤੇ ਫੇਰ ਅੱਗੇ ਪ੍ਰੋਸੈਸ ਸ਼ੁਰੂ ਹੋਊਗਾ ਦੁਬਾਰੇ। ਪੁੱਤ ਦੇ ਥਣ ਦੇ ਵਿੱਚ ਪਤਾ ਨਹੀਂ ਕਿਆ ਚੱਕਰ ਹੋ ਗਿਆ ਯਾਰ।
ਮੋਟਰ ਚਲਾ ਲਓ।
ਯਾਰ, ਲਾਈਟ ਹੈਗੀ ਤਾਂ ਹੈ।
ਹਾਂ, ਭੱਜਣ ਦਾ ਕਿਆ ਪਤਾ ਹੈ?
ਹਾਂ, ਇਹ ਗੱਲ ਹੈਗੀ ਆ। ਚਲ ਭੱਜ ਨੂੰ ਗੱਲ ਤੇਰੀ 16 ਆਨੇ ਆ। ਕਰਨ, ਦੇਖ ਪੁੱਤ, ਚੱਲ ਕੇ ਮਾੜਾ ਜਿਹਾ ਉੱਠ।
ਮੰਮੀ ਕਰ ਸਮਾਨ ਤਾਂ
ਉਹ ਦੇਖ ਜਾ ਕੇ ਉੱਥੇ ਕੋਈ ਗੋਹਾ ਗਾਹਾ ਤਾਂ ਨਹੀਂ ਹੈਗਾ ਪਿੱਛੇ ਛੱਡੀਏ ਫਿਰ ਬੱਛੂ। ਹਾਂ।
ਨਹੀਂ ਹੈਗਾ ਪਾਪਾ।
ਕਿੱਥੇ ਯਾਰ, ਜਾ ਹੀ ਨਹੀਂ ਹੋਇਆ। ਆਹ ਜਿਹੜਾ ਹੈਗਾ ਇਹਦੇ ਕੋਲ ਕੰਮ ਸਾਰਨਾ ਪੈਣਾ ਥੋੜ੍ਹਾ ਜਿਹਾ ਹੁਣ। ਅੱਜ ਆਊਂਗਾ ਕਰਨ। ਹੈਗਾ ਪੁੱਤ, ਖਿੱਚਦੇ ਥੋੜ੍ਹਾ ਜਿਹਾ। ਹਾਂ, ਥੋੜ੍ਹਾ ਥੋੜ੍ਹਾ ਖਿੱਚਦੇ ਬੈਠਣਾ ਜਿੱਥੇ ਆਪਾਂ ਨੇ। ਉਹ ਖਿੱਚ ਕਹਾਂ ਤੇ। ਲੈ, ਲੈ, ਦੱਸ ਹੈ। ਓ, ਆ ਕਿਆ ਹੈ? ਆ ਕਿਆ ਹੈ? ਆਰਾਮ ਕਰ। ਹਾਂ, ਹਾਲੇ ਹੋਰ ਖਿੱਚ ਦੇ, ਹਾਲੇ ਸਫਾਈ ਰੱਖੀ ਦੀ ਹੁੰਦੀ ਪੂਰੀ। ਲਓ ਜੀ। ਇੱਕ ਇਹਦੀ ਆਹ ਆਦਤ ਭੈੜੀ ਜਿਹੀ ਹੈ, ਪੂੰਛ ਮਾਰਨੇ ਵਾਲੀ। ਕਰਨ।
ਕਿਆ ਕਰਦੀ ਇੱਧਰ ਨੂੰ?
ਉਹ ਕਰਨ, ਤੂੰ ਤਾਂ ਯਾਰ ਗੰਨਾ, ਤੂੰ ਤਾਂ ਗੋਹਾ ਚੱਕਿਆ ਦਾ, ਗੋਹਾ ਉੱਥੇ ਹੀ ਫੇਰ ਪਿਆ ਹਲੋ। ਹਾਂ ਵੀ ਤੇਰੇ ਪਿੱਛੇ ਵੀ ਪਿਆ। ਹੈਂ? ਹਾਂ, ਕਿਆ ਕਰਦਾ ਤੂੰ? ਇੰਨੀ ਦੂਰ ਕਿਤੇ ਰੱਖੀ ਵੀ ਉਹ ਬਾਲਟੀ?
ਦੂਰ ਲੈ ਜਾਂਦੀ, ਪਹਿਲਾਂ ਇੱਥੇ ਦੀ।
ਚੱਲ ਕਰ, ਚੱਕ ਕੇ ਰੱਖ। ਹਾਂ। ਹਾਂ, ਇੰਨੀ ਸਪੀਡ ਕਾ ਕਾਹਤੇ ਚਲਾਉਂਦਾ? ਹੌਲੀ ਹੌਲੀ ਚਲਾ। ਹਾਂ, ਪਰ ਉਹਨੂੰ ਭਰਦਾ ਹੀ ਨਹੀਂ ਕਿ ਉੱਪਰ ਤੇ ਫੜਾਂ ਜੜ ਚ ਤੇ, ਜਿਵੇਂ ਜੜ ਚ ਤੇ ਇਹਨੂੰ ਫੜਦਾ ਹੀ ਨਹੀਂ।
ਹਾਂ ਹਾਂ, ਇਹਨੂੰ ਲੰਬੀ ਮਾਰ ਧਾਰ, ਜੜ 'ਚ ਫੜ ਕੇ ਐਨ ਉੱਪਰ ਤੇ ਫੜ। ਕਿਆ ਕਰਦਾ ਇਹ, ਕੱਟਦਾ ਕਾਹਤੇ ਨਹੀਂ ਤੂੰ?
ਜਿੰਨਾ ਕੁ ਨਿਕਲਦਾ ਉਨਾ ਕੁ ਕੱਢੂੰਗਾ।
ਹੈ ਦੱਸ, ਤਾਂ ਹੀ ਦੋ ਦੋ ਘੰਟੇ ਬੈਠਾ ਰਹਿੰਦਾ ਇੱਥੇ ਫਿਰ। ਹੈਂ, ਸਿਰੇ ਤੇ ਫੜ ਪਰ ਤੇ।
ਆਹ ਖੁੱਬ ਫੜੀ ਆ।
ਫਿਰ ਕਰਦਾ ਕਿਆ ਫਿਰ ਤੂੰ? ਐਨੇ ਦਿਨ ਹੋ ਗਏ ਤੈਨੂੰ, ਕਿਆ ਕਰਦਾ ਫਿਰ ਤੂੰ ਇਹ? ਯਾਰ ਇੱਥੇ ਤੇ ਫੜੇ ਲਿਆ, ਆਹ ਚੀਜ਼ ਫੜ ਲਈ, ਲੈ ਲੈ ਦੇਖ ਤਾਂ ਕਿੱਕਣਾ ਵੱਜਦਾ, ਲੈ ਬਾ ਐਂ ਢਿੱਲਾ ਛੱਡੀ ਜਾਣਾ ਹੱਥ, ਮੁੜ ਕੇ ਤਾਂ ਹੱਥ ਛੇੜਨਾ ਨਹੀਂ ਉੱਤੇ ਤੇ। ਲੈ ਦੇਖ ਹੁਣ, ਆ ਦੇਖ, ਅੰਗੂਠਾ ਦੇਖ ਕਿੱਥੇ ਲੈ ਕੇ ਗਿਆ। ਅੰਗੂਠੇ ਸਿੱਧਾ ਰੱਖ ਵਿਚਾਲੇ, ਹਾਂ ਉੱਪਰ ਇੱਥੇ ਇੱਥੇ ਅੰਗੂਠਾ ਲਾਉਣਾ ਉਰੇ ਇਹ ਜਗ੍ਹਾ ਤੇ। ਆ ਲੈ, ਹਾਂ ਬਾ ਐਂ ਦੱਬੀ ਜਾ ਉਂਗਲੀਆਂ, ਐਂ ਢਿੱਲੀਆਂ ਕਰਕੇ ਉਂਗਲੀਆਂ ਫੇਰ ਦੱਬੀ ਜਾ ਬਸ। ਅੰਗੂਠਾ ਮੁੱਛ ਚੱਛੇ, ਹਾਂ ਐਂ ਛੇੜਨਾ ਨਹੀਂ ਅੰਗੂਠਾ, ਅੰਗੂਠਾ ਤੂੰ ਅੰਦਰ ਲੈ ਜਾਂਦਾ, ਅੰਗੂਠਾ ਰੱਖ ਸੈਂਟਰ 'ਚ। ਅੰਗੂਠਾ ਨਹੀਂ ਦੇਖਣਾ ਹੁਣ, ਬਸ ਐਂ ਦੱਬਣੀਆਂ ਉਂਗਲੀਆਂ, ਦੇਖੋ ਐਂ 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 ਉਂਗਲੀਆਂ ਐਂ ਐਂ, ਹਾਂ ਅੰਗੂਠਾ ਵੀ ਹੁਣ ਐਂ ਵੀ ਰੱਖਣਾ ਜੇ ਸੈਂਟਰ 'ਚ ਰੱਖਾ। ਤੇਰਾ ਆਹ ਇੱਥੇ ਹੁੰਦਾ, ਇੰਨਾ ਇੱਧਰ ਆ ਜਾਂਦਾ ਮਾਸ, ਸੈਂਟਰ 'ਚ ਚਾਹੀਦਾ ਮਾਸ ਤੇਰਾ ਐਂ। ਚੱਲ ਕਰ। ਹਾਂ, ਲੈ, ਮੁੱਕ ਗਏ ਇਹਦੇ ਬਾਅਦ ਤੇ ਵਿੱਚ ਇਹਦੇ ਤੇ ਤੇਲ ਕਹਿਣ ਹੋਣ ਲੱਗਿਆ ਦਾ ਇੱਧਰ। ਚਲੋ। ਇਹਦੇ ਥਣ ਨੇ ਦੁਖੀ ਕਰਿਆ ਵਾ ਸਾਨੂੰ।
ਰੁਕ ਗਿਆ ਨਾ।
ਮਲਕੀਤ ਬਾਈ ਕਹਿੰਦਾ ਵੀ ਹੁਣ ਹਟਦਾ ਹੀ ਨਹੀਂ ਹੈਗਾ ਜਾਂ ਪੈਂਦਾ ਹੀ ਨਹੀਂ ਤਾਂ ਹੈਗਾ।
ਹੈਂ?
ਮਹਾਂ ਜਾਂ ਤਾਂ ਤੂੰ ਕਹਿੰਦਾ ਵੀ
ਪੱਕੀ ਗੱਲ ਜੀ।
ਜਾਂ ਹਟਦਾ ਹੀ ਨਹੀਂ ਹੁਣ ਜਾਂ ਪੈਂਦਾ ਹੀ ਨਹੀਂ ਤਾਂ ਹੈ।
ਬਈ ਇਹ ਹੁਣ ਦੇਖ, ਇਹਦਾ ਮਹਾਰਾਜ ਹੱਥ ਮਾਰੇ।
ਹਾਂ, ਇਹ ਤਾਂ ਗੱਲ ਹੈਗੀ ਹੈ।
ਹੈ ਕਿ ਨਹੀਂ? ਪਹਿਲਾਂ ਇਹਨੇ ਦੇਖ ਹੁਣ ਕਿਤੇ ਪਿਆ ਵੀ ਨਹੀਂ ਹੈਗਾ ਜਿਹੜਾ ਕੱਲ ਪਿਆ ਮੀਂਹ।
ਇਹ ਵੀ ਹੈ, ਤਸੱਲੀ ਰਾਤੀ ਇੱਕ ਵਾਰ ਤਾਂ।
ਕਹਿੰਦੇ ਸਾਡੇ ਕਿੰਨੂੰ ਭੇਜ ਦੇ ਭਾਈ, ਆਉਂਦਾ ਹੁਣ ਹੌਲੀ ਹੌਲੀ ਜਾਊਗਾ ਇੱਧਰ ਨੂੰ।
ਕੌਣ ਕਹਿੰਦਾ?
ਸਾਡੇ ਨਹੀਂ ਛੇਤੀ ਉਧਰੋਂ ਦਾ ਪਹਾੜਾਂ ਤੇ ਥੋੜੇ ਹੁਣ ਹੌਲੀ ਆਊਗਾ।
ਕਿਹਨੂੰ ਕਹਿੰਦਾ?
ਹੈਂ?
ਕੌਣ ਕਹਿੰਦਾ ਵੀ ਇੱਧਰ?
ਕਹਿੰਦੇ ਭਾਈ ਸਾਡੇ ਕਿੰਨੂੰ ਭੇਜ ਦਿਓ, ਸਾਡੇ ਕਿੰਨੂੰ ਭੇਜ ਦਿਓ।
ਹਾਂ, ਅੱਛਾ, ਆਹੋ।
ਹੈ ਕਿ ਨਹੀਂ?
ਇਹ ਗੱਲ ਤਾਂ
ਸਾਰੇ ਪਾਸੇ ਹੀ ਹੈ।
ਹੁਣ ਤੁਰਿਆ ਵਾ ਕੱਲ ਦਾ ਇਹ।
ਸਤਿ ਸ੍ਰੀ ਅਕਾਲ ਜੀ।
ਹੈ। ਇਹ ਗੱਲ ਤੇਰੀ ਮੰਨਦਾ, ਸਾਰੇ ਪਾਸੇ ਹੀ ਹੈ।
ਜੀ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਸਾਡੇ ਵੀ ਇਕੱਲੇ ਆਇਆ।
ਆ ਇਹ ਗੱਲ ਹੈਗੀ ਹੈ।
ਅੱਜ ਫੇਰ ਆ ਗਿਆ।
ਚੌਲਾਂ ਦੇ ਪਾਣੀ ਦਾ
ਵੀ ਬੱਸ ਕਰ, ਬਹੁਤ ਹੈ। ਜਿਹੜੇ ਕੱਲ ਜਿਹੜੇ ਪਿਆ ਬਹੁਤਾ ਤਾਂ ਨਹੀਂ ਪਿਆ, ਠੀਕ ਪੈ ਲਿਆ, ਵਧੀਆ ਇਹਨਾਂ ਚ।
ਹਾਂ, ਉਹ ਚਾਹੀਦਾ ਨਾ, ਤੜੂਕੇਦਾਰ ਪਿਆ ਐਨ ਪੂਰਾ।
ਹੁਣ ਅਸੀਂ ਇੱਕ ਦੋ ਦਿਨ ਚ ਕਹਿਣ ਲੱਗੇ ਜੀ ਬੱਸ ਕਰ, ਫਿਰ ਹੀ ਗਾਹਾਂ ਗਾਹਾਂ ਲੰਘ ਜਾਣਾ। ਗਾਹਾਂ ਤੇ ਇਹਦਾ ਭਿੱਜੇ ਵੀ ਆਇਆ ਇਹ।
ਫੇਰ ਗਾਹਾਂ ਗਾਹਾਂ ਫਿਰ ਹੁਣ ਤਰੀਕਾਂ ਆ ਜਾਣੀਆਂ, ਫਿਰ ਭਾਦੋਂ ਵਾਲਾ ਸਿਸਟਮ ਆਣਾ।
ਆਏ ਤਾਂ ਆਪਣੇ ਕਿੰਨਾ ਕੱਲ ਪਿਆ ਚਮਕੌਰ ਦੇ ਗਾਹਾਂ ਹੈ ਨਹੀਂ ਗਾ। ਉਹਦੇ ਗਾਹਾਂ ਫੇਰ ਅੰਤ ਨਹੀਂ ਹੈਗਾ, ਗਾਹਾਂ ਜਾ ਕੇ ਫੇਰ ਗਾਹਾਂ ਫੇਰ ਸੁੱਕਾ ਆ ਗਿਆ।
ਮੈਂ ਦੱਸਿਆ ਫੇਰ ਆਪਾਂ ਨੇ ਇੱਥੇ ਉਰੇ ਯਾਰ ਕੱਲ ਪੈ ਲਿਆ, ਇੱਥੇ ਕਹਿਣ ਲੱਗਦੇ ਬੱਸ ਬਹੁਤ ਪੈ ਲਿਆ, ਬਹੁਤ ਪੈ ਲਿਆ, ਫਿਰ ਚਮਕੌਰ ਚਲੀ ਗਿਆ ਸ਼ਾਮ ਤੱਕ ਇਹ।
ਹਾਂ, ਸ਼ਾਮ ਚਲੇ ਗਿਆ।
ਹੁਣ ਚਮਕੌਰ ਵਾਲੇ ਨੇ ਅੱਜ ਫੇਰ ਪੈਂਦਾ, ਹੁਣ ਉਹਨੇ ਕਹਿਣਾ ਵੀ ਚੱਲ ਹੁਣ ਮਾੜਾ ਜਿਹਾ ਛੱਡ ਦੋ ਬੱਸ, ਇੱਕਣੇ ਜਾਣਾ ਹੌਲੀ ਹੌਲੀ।
ਗਾਹਾਂ ਗਾਹਾਂ ਚਲੇ ਜਾ।
ਹੁਣ ਦੋ ਦਿਨ ਗਰਮੀ ਬਹੁਤ ਹੀ ਪਹਿਲਾਂ ਅਸੀਂ ਵੀ ਕਹਿੰਦੇ ਵੀ ਗਰਮੀ ਗਰਮੀ, ਸਾਡੇ ਵੀ ਇੱਕਣੇ ਆਇਆ ਹੌਲੀ ਹੌਲੀ।
ਇਹ ਵੀ ਗੱਲ ਹੈਗੀ ਹੈ।
ਸਾਡੇ ਜਾਣੀ ਪਹਾੜਾਂ 'ਚ ਤੇ ਜੇ ਉਧਰ ਤਾਂ ਸਾਡੇ ਤਾਂ ਇਹਨੇ ਦਮ ਲੈਣੀ ਲੈਣਾ ਇੱਕ ਵਾਰੀ। ਹੈ ਕਿ ਨਹੀਂ?
ਥੱਕਿਆ ਹਾਰਿਆ ਜਾਉਂਦਾ ਉਹਨੇ ਤਾਂ।
ਥੱਕਿਆ ਨਾ ਥੋੜਾ ਪਵੇ, ਬਹੁਤਾ ਪਵੇ, ਪੈਣਾ ਇਹਨੇ, ਹੈ ਕਿ ਨਹੀਂ?
ਵਾਕਈ ਸਹੀ ਗੱਲ ਆ ਤੇਰੀ ਇਹ।
ਹਾਂ,
ਯਾਨੀ ਇਹ ਹੈ ਵੀ ਜੇ ਉਹ ਮੀਂਹ ਪਾਉਂਦਾ ਤਾਂ ਵੀ ਉਹਨੂੰ ਗਾਲਾਂ ਕੱਢਦਾ, ਨਹੀਂ ਪਾਉਂਦਾ ਤਾਂ ਜਿਹੜੀ ਉਹਨੂੰ ਟੇਕ ਨਹੀਂ ਹੈਗੀ ਰੱਬ।
ਉਹਨੂੰ ਟੇਕ ਅਸੀਂ ਟਿਕਣ ਨਹੀਂ ਦਿੰਦੇ ਉਹਨੂੰ, ਅਸੀਂ ਟਿਕਣ ਨਹੀਂ।
ਅਸੀਂ ਟਿਕਣ ਨਹੀਂ ਦਿੰਦੇ ਹੈਗੇ।
ਹਾਂ, ਗੱਲ ਬਣੀ ਵੀ ਸੀ ਟਿਕਣ।
ਹਾਂ, ਜਿਹੜੀ ਦੋਸ਼ ਸਾਰਾ ਉਹਦਾ ਹੀ ਹੈ ਵੀ ਤੂੰ ਗਲਤ ਕਰਦਾ, ਜਿਹੜਾ ਮੀਂਹ ਨਹੀਂ ਪਾਉਂਦਾ ਹੈਗਾ, ਮੀਂਹ ਪਾਉਂਦਾ ਤਾਂ ਵੀ ਤੂੰ ਗਲਤ ਕਰਦਾ।
ਹਾਂ
ਹੁਣ ਇੰਨਾ ਥੋੜ੍ਹਾ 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 ਦੇਖ ਕੇ ਵੀ ਹੁਣ ਇੰਨੀ ਕੁ ਲੋੜ ਆ, ਇੰਨਾ ਕੁ ਪਾਉਣਾ, ਚੱਲ ਗਾਂ ਚੱਲ ਹੁਣ।
ਚੱਕਰ ਪਤਾ ਕਿਆ ਏ?
ਹਾਂ।
ਚੱਕਰ ਮੀਂਹ ਦਾ ਨਹੀਂ ਇੰਨਾ ਹੈਗਾ ਜਿੰਨਾ ਨਿਕਾਸੀ ਦਾ।
ਹਾਂ ਹਾਂ, ਉਹ ਤਾਂ ਫਿਰ ਹੈਗਾ ਹੀ ਹੈ।
ਕਿਸੇ ਸ਼ਹਿਰ ਮਾ ਲਾ ਲਾ, ਕਿਸੇ ਪਿੰਡ 'ਚ ਲਾ ਲਾ, ਹੈ ਕਿ ਨਹੀਂ?
ਓ ਵਾਕਈ ਸਹੀ ਗੱਲ ਆ।
ਨਿਕਾਸੀ ਸਾਲੀ ਰੁਕੀਆਂ ਪਿਆ, ਸੀਵਰੇਜਾਂ ਬੰਦ ਹੋਈਆਂ ਵੀ ਆ, ਪਾਣੀ ਜਦੇ ਭਰ ਗਿਆ, ਮੀਂਹ ਬਹੁਤ ਪੈ ਗਿਆ, ਉਹ ਮੀਂਹ ਬਹੁਤ ਪੈ ਗਿਆ।
ਉਹ ਤਾਂ ਮੈਂ ਪਿੰਡ
ਅਜੇ ਸ਼ਹਿਰਾਂ ਨਾਲੋਂ ਪਿੰਡ ਫਿਰ ਵੀ ਠੀਕ ਹੈ।
ਨਿਕਲ ਜਾਂਦੇ ਹਾਂ ਗਲੀਆਂ ਗੁਲੀਆਂ ਚੋਂ
ਪਿੰਡ ਵੇਚ
ਹਾਂ, ਪਾਣੀ ਦਾ ਨਿਕਾਸ ਹੈਗਾ ਪਿੰਡਾਂ 'ਚ।
ਪਾਣੀ।
ਹੋਰ
ਉਹ ਪਿੰਡਾਂ 'ਚ ਨਿਕਾਸ ਇਹ ਹੈ ਵੀ ਉਹਦੇ ਲਿਫਾਫਾ ਉਹੀ ਕੁਦਰਤੀ ਇੱਕ ਅੱਧਾ ਆਉਂਦਾ ਹੁੰਦਾ ਘਰਾਂ ਪਲਾਸਟਿਕ ਦਾ, ਉਹ ਸਾਂਭ ਕੇ ਰੱਖ
ਹਾਂ, ਲਿਫਾਫਾ ਨਹੀਂ ਹੈਗਾ ਪਿੰਡਾਂ 'ਚ,
ਹਾਂ,
ਲੈਂਦੇ ਸੀ ਵੀ ਫਲਾਣਾ ਕੰਮ ਕਰੂੰਗੇ, ਸਬਜ਼ੀ ਲਿਆਉਂਗੇ, ਹੋਰ ਲਿਆਉਂਗੇ।
ਇਹ ਗੱਲ ਹੈਗੀ
ਇਹ ਗੱਲ ਹੈਗੀ ਆ।
ਉੱਥੇ ਜਿਹੜਾ ਹੋਰ ਸਮਾਨ ਉਹ ਵੀ ਲਿਫਾਫੇ 'ਚ ਪਾ ਕੇ ਐਂ ਮਾਰਨ, ਉਹ ਸੀਵਰੇਜ 'ਚ ਪਾ ਜਾਂਦਾ, ਸਰ ਜਾਂਦਾ।
ਪਿੰਡਾਂ 'ਚ।
ਉਹ ਗਲਤ ਹੈ ਬਾਈ, ਉਹ ਗਲਤ।
ਹਾਂ, ਕਿੰਨੀ ਵਾਰ ਪਲਾਸਟਿਕ ਬੰਦ ਕਰ ਲਈ, ਕੁਝ ਨਹੀਂ ਹੁੰਦਾ ਹੈਗਾ।
ਇਹ ਪਤਾ ਕਿਆ ਹੋਇਆ?
ਹਾਂ।
ਇਹ ਕਾਹਦੇ ਹੋਇਆ? ਇਹ ਹੁਣ ਸਿਲੰਡਰ ਇਹਦੇ ਘਰਾਂ ਪਿਆ, ਅੱਗੇ ਚੁੱਲ੍ਹੇ ਵੱਲ ਪਾਥੀ ਲਾਉਂਦੇ, ਲਿਫਾਫਾ ਗਾਇ ਲਾਉਂਦੇ ਵੀ ਅੱਗ ਪੈ ਜਾਵੇ, ਲਿਫਾਫੇ ਸਾਂਭ
ਹੂੰ।
ਹਾਂ,
ਸਾਂਭ ਕੇ ਰੱਖਦੇ ਤੇ।
ਆਪਣੇ ਹੁਣ ਆਹ ਗੋਹੇ ਦਾ ਢੇਰੇ ਪਿਆ, ਦਿਖਾ ਦੇ ਲਿਫਾਫਾ ਕੋਈ ਪਿਆ ਉਹਦੇ ਉੱਪਰ?
ਗੱਲ ਹੈ ਹੀ ਨਹੀਂ, ਹੈ ਹੀ ਨਹੀਂ, ਹੈ ਹੀ ਨਹੀਂ।
ਸਾਫ਼ ਪਏ ਆ।
ਸਾਫ਼ ਪਿਆ, ਬਿਲਕੁਲ ਸਹੀ ਗੱਲ ਆ।
ਜਿੱਥੇ ਉੱਥੇ ਇੱਕ ਸ਼ਹਿਰਾਂ 'ਚ ਆਏ ਵੀ ਜਿੱਥੇ ਕੂੜੇ ਦਾ ਢੇਰ ਮਾੜਾ ਜਿਹਾ ਲੱਗ ਗਿਆ, ਇੱਕ ਵਾਰ ਸ਼ੁਰੂ ਹੋ ਗਿਆ, ਬਸ ਉੱਥੇ ਹੀ ਢੇਰ ਲੱਗ ਜਾਣਾ ਜਦੇ।
ਹਾਂ, ਸਹੀ ਗੱਲ।
ਢੇਰੇ ਲਿਫਾਫੇ ਉੱਥੇ, ਹੋਰ ਕਾਹੇ ਦਾ ਵੀ ਨਹੀਂ ਹੈਗਾ।
ਹਾਂ, ਉਹੀ ਗੱਲ ਹੈ।
ਉਹ ਵੀ ਸਬਜ਼ੀ ਬੰਨੀ ਵੀ ਆ, ਸਬਜ਼ੀ ਕੱਟ ਚੀਰ ਲੈਣੀ ਵਿੱਚ ਤੇ ਗੋਭੀ ਦੇ ਡੰਡੇ ਆ ਵਿੱਚ ਪਾਉਣੇ ਲਿਫਾਫੇ ਤੇ ਉਹ ਛੱਡ ਦੇਣੇ, ਉਹ
ਜਿਹੜੇ ਪਿੰਡਾਂ ਨਾਲੀ 'ਚ ਲਿਫਾਫਾ ਕੋਈ ਨਾ ਕੁਛ। ਹਾਂ
ਐਡਾ ਪਿੰਡਾ ਬਣਾ ਕੇ ਐਡਾ ਪਿੰਡਾ ਫਸ ਜਾਣਾ।
ਗੈਲੇ ਲਿਫਾਫਾ ਖਾ ਜਾਂਦੀਆਂ, ਹੈ ਕਿ ਨਹੀਂ?
ਹਾਂ, ਗਹਿ ਨਾਲ
ਉਹ ਗਲਤ ਹੈ ਗੈ ਨੂੰ ਲਿਫਾਫਾ, ਕੋਈ ਡੰਗਰ ਹੈ ਗਲਤ ਹੈ ਉਹ। ਆਪਾਂ ਲਿਫਾਫਾ ਰੱਖਦੇ ਨਹੀਂ ਵੀ ਡੰਗਰ ਦੇ ਮੂਹਰੇ ਚਲੇ ਜਾਵੇ, ਉਹ
ਸਹੀ ਗੱਲ ਆ।
ਹਾਂ
ਗੈਲੇ ਚੱਪਦੇ ਤੇ ਉਹਨਾਂ ਨੇ ਕੋਈ ਗੱਠ ਖੋਲਣੀ ਆਉਂਦੀ ਹੈ ਵੀ ਖੋਲਣੀ ਹੈ, ਉਹਨਾਂ ਨੇ ਫੜੇ ਲਿਫਾਫਾ ਅੰਦਰ।
ਇੰਨਾ ਕਿ ਆਹ ਮੀਂਹ ਉੱਥੇ ਐ ਲੱਗਣੇ ਪਤਾ ਨਹੀਂ ਕਿੰਨਾ ਕੁ ਪੈ ਲਿਆ।
ਹੋਰ
ਯਾਰ, ਆਪਣੇ ਉਹੀ ਲਿਫਾਫੇ 'ਚ ਅੱਗ ਬਾਲਦੇ ਆ, ਚੁੱਲ੍ਹੇ 'ਚ ਅੱਗ ਬਾਲਣ, ਉਹੀ ਲਿਫਾਫਾ ਕੰਮ ਆਉਂਦਾ।
ਲੈ ਹੋਰ ਉਹ ਬਾਜੀ ਬਾ ਲੱਚਦਾ ਨਹੀਂ।
ਹੂੰ।
ਤੈਂ ਮੰਨਣਾ ਮਖੌਲ, ਮੈਂ ਕੱਲ ਉੱਥੇ ਦੇ ਚੱਕ ਜਿਹੜੇ ਨਾ ਬਾਜਰਾ ਬੰਨਣ ਨੂੰ ਝੂੰਡ ਜੇ ਗੇਰ ਗਿਆ ਤਾ, ਉਹ ਥੋੜੇ ਜਿਹੇ ਬਚੇ ਵੇ ਤੇ ਉਹ ਲਿਆ ਕੇ ਫੋਲੇ ਵੇ ਆ। ਸਵੇਰੇ ਉਹ ਧੂੰਆਂ ਕਰਨੇ ਡੰਗਰਾਂ ਨੂੰ। ਅੱਜ ਸਵੇਰੇ ਨੂੰ ਅੱਗ ਨਹੀਂ ਪਈ, ਲਿਫਾਫਾ ਨਹੀਂ ਪਊ ਕਾਗਜ਼ਾਂ ਮਿਲੇ ਅੱਗ ਬਾਲਣ ਨੂੰ।
ਉਹੀ ਤੁਹਾਨੂੰ ਦੱਸਦਾ, ਡੰਗਰ ਧੂਆ ਕਰਨ ਨੂੰ ਲਿਫਾਫਾ ਨਹੀਂ ਮਿਲਦਾ, ਚੁੱਲ੍ਹੇ ਮਾ ਲਾਉਣੇ ਨੂੰ ਲਿਫਾਫਾ ਨਹੀਂ ਮਿਲਦਾ, ਅੱਗ ਬਾਲਣ ਨੂੰ।
ਪੰਜ ਛੇ ਸੀਖਾਂ ਫੂਕ ਲਈਆਂ। ਹਾਂ,
ਹਾਂ, ਉਹੀ ਗੱਲ ਹੈ। ਅਰੇ ਇੱਕ ਲਿਫਾਫਾ ਲਾਇਆ ਵਾ, ਜਦੇ ਅੱਗ ਬਲ ਪੈਂਦੀ ਹੈ।
ਵੀ ਇੱਕਣਾ ਹੈ।
ਲੈ ਹੋਰ
ਆ ਸਰ ਆਹ ਫੂਕਦਾ ਹੁੰਦਾ ਸਵੇਰੇ ਸਵੇਰੇ ਇੱਥੇ ਲਿਫਾਫੇ ਇੱਥੇ।
ਹਾਂ, ਮੈਂ ਫਿਰ ਜਿਹੜੇ ਮਾੜੇ ਮੋਟੇ ਇਕੱਠੇ ਹੋਏ ਹੁੰਦੇ ਫੂਕ ਦਿੰਦੇ ਆ।
ਨਾ ਨਾ ਚਾਹੀਦੇ ਆ ਫੂਕਣੇ
ਹਾਂ
ਹਾਂ,
ਵਾਲੇ, ਇਹ ਤਾਂ ਬੰਦਾ ਆਪਣੇ ਘਰ ਦੇ ਘਰੇ ਹੀ ਫੂਕੀ ਜਾਵੇ ਨਾ, ਅਗਾਂਹ
ਬਸ।
ਸਹੀ ਗੱਲ ਆ।
ਨਾਲੀਆਂ ਬੰਦ ਹੋਵੇ ਹੀ ਨਾ, ਹੈ ਕਿ ਨਹੀਂ?
ਇਹ ਤਾਂ ਹੈ।
ਪਰ ਉੱਥੇ ਤੇ ਉੱਥੇ ਦਾ ਅਗਲਾ ਸਾਰਾ ਪਿੰਡ 'ਚ ਪੰਡ ਜੀ ਬੰਨ੍ਹਦਾ ਬੜੇ ਸਾਰੇ ਲਿਫਾਫੇ 'ਚ ਸੂਟ ਨਹੀਂ ਮੂਹਰੇ ਰੱਖੀ ਜਾਂਦੇ ਜਾਂਦੇ ਨਾ ਗੇਰ
ਉਹ ਮਾਰ ਰੇੜੀਆਂ ਭਰੇ ਪਏ,
ਹਾਂ ਹਾਂ,
ਜਾਣੀ ਬਸ।
ਹੂੰ
ਗਲਤ ਹੈ।
ਵੀ ਉਹ ਕੰਮ ਗਲਤ ਹੈ।
ਸਫਾਈ ਦਾ ਸਫਾਈ ਹੋਆ ਬਾਈ, ਬਿਮਾਰੀ ਦਾ ਘਰ ਆ ਉਹ। ਬਰਸਾਤ ਮਾ ਤੇ ਜਦੇ ਖਰਾਬ ਮੁਸਕ ਮਾਰਨ ਲੱਗ ਜਾਂਦਾ ਇਹਨਾਂ ਦਾ,
ਜਦੇ ਮਾਰ।
ਹੂੰ, ਇਹ ਤਾਂ ਹੈ ਹੀ ਇਹ ਗੱਲ।
ਹੈ ਕਿ ਨਹੀਂ? ਹਾਂ,
ਕੀ ਭਾਈ ਸਾਉਣ ਦਾ ਮਹੀਨਾ ਹੁਣ ਇੰਨਾ ਕੁ ਤਾਂ ਦਿਖਾਊਗਾ ਨਹੀਂ ਲੰਘ ਗਿਆ ਤਾਂ ਸਾਉਣ ਸਾਰੇ ਹੀ ਅੱਧਾ ਸਾਉਣ ਬਚਿਆ।
ਇਹ ਦਿਖਾਊਂਗਾ, ਇਹ ਤਾਂ ਗੱਲ।
ਕੂੜੇ ਕਿਹੜੇ ਸੁੱਕੇ ਮਖਾਉਣੇ, ਗਿੱਲੇ ਵੀ ਖਾਉਣੇ
ਹਾਂ,
ਹਾਂ, ਗਿੱਲੇ ਜੇ ਆਉਣੇ ਆ।
ਜਿਹੜੀ
ਪੂੜੇ
ਹਾਂ,
ਕੂੜੇ ਵੀ ਤਾਂ ਗਿੱਲੇ ਮਖਾ ਹੈ।
ਬਣਾਉਣੇ ਫਿਰ ਅੱਜ ਬਣਾ ਲਈਏ।
ਲੈ ਹੁਣ ਇਹ ਦੱਸਣ ਵਾਲੀ ਗੱਲ ਹੁੰਦੀ ਹੈ।
ਹਲੇ ਨਹੀਂ, ਹਲੇ ਨਹੀਂ,
ਅੱਛਾ ਟਿੱਕੀਆਂ ਹੈਗੀਆਂ,
ਹਾਂ, ਉਹਦਾ ਬਾਸ਼ ਨੇ ਅੱਧ
ਹਲੇ ਟਿੱਕੀਆਂ ਚੱਲਦੀਆਂ,
ਹੈਗੀਆਂ ਹਲ।
ਟਿੱਕੀਆਂ
ਅੱਜ ਟਿੱਕੀਆਂ ਹੈਗੀਆਂ ਉਧਰ,
ਅੱਜ ਟਿੱਕੀਆਂ ਮਾਤਾ ਰਾਣੀ ਦਾ ਲੰਗਰ
ਅੱਛਾ, ਟਿੱਕੀਆਂ ਇੱਧਰ ਚੱਲਦੀਆਂ ਹਲ, ਮਾਤਾ ਭਗਤ ਹਾਂ, ਮਾਤਾ ਵਾਲੀ ਹੈਂ।
ਅੱਜ ਟਿੱਕੀਆਂ ਹੈਗੀਆਂ।
ਨਾ ਜੇ ਬਣਾਉਣੇ ਆ ਭਾਈ ਕਰ ਲੈਂਦੇ ਖਰਚਾ, ਕੋਈ ਗੱਲ ਨਹੀਂ।
ਨਾ ਨਾ,
ਨਹੀਂ,
ਹਾਂ, ਇਹ ਜੀ ਕੋਈ ਗੱਲ ਨਹੀਂ ਹੈ, ਖਾਣਾ ਲੰਗਰ ਚੱਲਦੇ ਰਹਿਣੇ ਚਾਹੀਦੇ, ਤਪਦੇ ਰਹਿਣੇ ਚਾਹੀਦੇ ਲੋ ਲੰਗਰ।
ਅੱਜ ਤਾਂ ਇਹ ਚੱਲਦਾ ਕੰਮ ਲੰਗਰ ਚੱਲਦਾ। ਹਾਂ,
ਉਹ ਫਿਰ ਥੋੜਾ ਜਿਹਾ ਹੋਰ ਢੰਗ ਨਾਲ ਚੱਲਦਾ, ਸੁੱਕਾ ਨਹੀਂ ਚੱਲਦਾ ਹੈਗਾ। ਉਹਨੂੰ ਖੀਰ ਬਣਾਉਣੀ ਪੈਂਦੀ ਹੈ।
ਕੋਈ ਨਹੀਂ, ਤਾਂ ਕਿ ਖੀਰ ਵੀ ਬਣਾ ਲੈਂਦੇ। ਦੁੱਧ ਉਹ ਗਲਤੀ ਹੋ ਗਈ, ਦੁੱਧ ਪਾਇਆ ਆ ਕਰਨ, ਉਹਨੂੰ ਕਿ ਵਾਪਸ ਕਰੋ ਸਾਡਾ ਦੁੱਧ, ਖੀਰ ਬਣਾਉਣੀ ਕਿਆ।
ਖੀਰ ਦਾ ਫਿਰ ਲੰਬਾ ਪ੍ਰੋਸੈਸ ਹੈ।
ਇਹ ਸਾਰੀ ਮਿਕਸ ਹੋ ਗਿਆ।
ਹੈ
ਕਹਿੰਦਾ ਮਿਕਸ ਹੋ ਗਿਆ ਹੁਣ ਤਾਂ ਸਾਰਾ ਹੀ ਕਹਿੰਦਾ।
ਯਾਰ, ਮਿਕਸ ਵਿੱਚ ਨਹੀਂ ਬਣੂਗੀ।
ਉਹ ਨਹੀਂ ਬਣਦਾ, ਖੀਰ ਨਹੀਂ ਬਣਦੀ ਜੀ।
ਪਤਾ ਨਹੀਂ।
ਨਹੀਂ ਹੁੰਦੀ ਆ ਉਹ ਤਾਂ।
ਉਹ ਪੁੱਛ ਲੈ ਬੇਰ ਕਾਲਾਂ ਤੇ ਖੀਰ ਬਣੀ ਬਣਾਈ ਹੁੰਦੀ ਹੈ
ਆਹ ਜਾਂਦੀ ਵੀ ਤਾਂ ਨਹੀਂ।
ਕਿ ਆ ਸਕਦੇ, ਪੁੱਛ ਲਓ।
ਹੁਣ ਤਾਂ ਫੂਕੀਆਂ ਡੱਬੇ ਪਏ ਆ।
ਹਾਂ ਅੱਛਾ, ਆ ਤਾਂ ਆਪਣੇ ਪਿੰਡ ਕੱਲ੍ਹ ਦੀ, ਆਪਣੇ ਪਿੰਡ ਵੀ ਨਹੀਂ ਖੀਰ ਹੈਗੀ, ਨਹੀਂ ਤਾਂ ਉੱਥੇ ਲੰਗਰ ਤੇ ਲਿਆਉਂਦੇ ਆਪਣਾ ਖੀਰ ਤਾਂ।
ਹਾਂ, ਦੇਖ ਲਓ ਜੇ ਬਣਾਉਣੇ ਹੋਏ ਭਾਈ ਦੱਸ ਦਿਓ, ਕਰ ਲਓ ਇਕੱਠੇ, ਚੱਕ ਦਿੰਦੇ ਆ ਫੱਟੇ ਬੰਦੇ।
ਕੱਲ੍ਹ ਹੈਗੀ ਦੀ ਖੀਰ ਹਲੇ। ਚੱਲ ਕੋਈ ਨਹੀਂ,
ਜੇ ਬਣਦਾ ਮੂਡ ਦੇਖ ਲੈਂਦੇ ਕਿ ਕੋਈ ਗੱਲ ਨਹੀਂ, ਆਫਰ ਹੈਗੀ ਆ, ਆਫਰ ਹੈਗੀ ਆ।
ਚੱਲ ਆਫਰ ਕੇ ਮੀਂਹ ਕਿਹੜੇ ਹਟ ਕੇ ਕੱਲ ਨੂੰ ਸਹੀ ਹਲੇ ਉਹਨੇ
ਨਹੀਂ,
ਨਾ ਚੱਲ ਹਾਂ, ਉਹ ਕੋਈ ਚੱਕਰ ਨਹੀਂ, ਉਹ ਮੈਂ
ਸਾਉਣ ਚੱਲੀ 15 ਦਿਨ ਪਏ ਆ।
ਜੇ ਤਾਂ ਲੱਗੀ ਝੜੀ ਹੈ ਬਈ,
ਬਸ ਤੁਹਾਨੂੰ ਕਹਿ ਤਾ ਤਾਂ ਕਹਿ ਤਾ, ਦੱਸ ਕਿਆ। ਹਾਂ,
ਹਾਂ
ਨਾ ਰੱਖਿਆ
ਖੜ ਜਾ, ਪੁੱਛੀਏ ਕਿਆ ਕਹਿੰਦਾ।
ਜੇ ਤਾਂ ਲੱਗੀ ਝੜੀ ਫੇਰ ਤਾਂ ਟਾਈਮ ਹੈਗਾ, ਫੇਰ ਤਾਂ ਕਿੱਥੇ
ਹਾਂ,
ਨਹੀਂ, ਟਾਈਮ ਅੱਜ ਸਾਡੇ ਕੋਲ ਥੋੜਾ ਜਿਹਾ ਘੱਟ ਹੈ ਨਾ,
ਜਾਣਾ ਬਸ ਫੇਰ।
ਜਾਣਾ ਕਿਧਰੇ ਹੋਰ ਪਾਸੇ ਦੇ।
ਜਾਣਾ ਨਹੀਂ ਹੈਗਾ। ਜੇ ਰਿਸ਼ਤੇਦਾਰ ਸਾਹਮਣੇ ਦੇ ਪੈਣੇ, ਉਹਨਾਂ ਨੇ ਆਉਣਾ ਸੀ ਝੜੀ ਵਿੱਚ, ਫਿਰ ਉਧਰ ਨੂੰ ਨੱਠ ਲਗਾ, ਇੱਧਰ ਨੂੰ ਨੱਠ ਲਗਾ, ਸਵਾਦ ਜਾਣਾ ਉਧਰ ਪਕੌੜੇ ਚੱਲੇ ਹੀ ਤੇ ਕੰਮ ਸਾਨੂੰ ਛੱਡ ਕੇ ਜਾਣਾ ਪੈ ਗਿਆ ਵਿਚਾਲੇ ਵੀ ਇੱਕ ਨਾ ਹੋ ਜਾਂਦਾ ਫਿਰ ਕੰਮ।
ਹਾਂ, ਇਹ ਵੀ, ਹਾਂ, ਇਹ ਵੀ ਗੱਲ ਹੈਗੀ ਆ। ਪੁੱਤ ਦੱਸ ਕਿਆ ਕੁਛ ਹੈ?
ਲੀਟਰ ਹੈਗੇ 4.42,
ਹਾਂ
ਹਾਂ
ਫੈਟ ਹੈਗੀ 5.40,
ਹਾਂ
ਅੱਛਾ,
NS ਹੈਗੀ 8.80, ਰੁਪੀਸ ਲੱਗਿਆ 46 ਰੁਪਏ।
ਹਾਂ,
ਹਾਂ
46 ਰੁਪਏ ਲੀਟਰ ਲੱਗਿਆ ਦੁੱਧ। ਹਾਂ,
ਜਿਹੜਾ ਕੁੱਲ ਮਿਲਾ ਕੇ ਇਹਦਾ ਹੀ ਦੁੱਧ ਪਾਏ ਦਾ ਹੋ ਗਏ ਪੈਸੇ 204।
204 ਰੁਪਏ ਦਾ ਦੁੱਧ ਪਾਇਆ ਤੂੰ।
ਦਿਹਾੜੀ ਪਾਇਆ ਜਾਣੀ 204 ਰੁਪਏ।
ਚੱਲ ਬਾ ਠੀਕ ਆ।
ਜਿਹੜੇ ਕੁੱਲ ਅਮਾਉਂਟ ਹੋਇਆ 3598
ਪਹਿਲੇ ਆ
ਅੱਛਾ, ਸਾਰੇ 3500 ਕੁਛ ਬਣ ਗਿਆ।
ਹਾਂ,
ਗੁੱਡ ਜੌਬ, ਰੱਖ ਉੱਥੇ।
ਯਾਨੀ ਚਲੀ ਜਾਣਾ ਚਾਰ ਤੇ ਉੱਪਰ ਲਵੇ
ਤਰੀਕ ਕਿਆ ਹੋ ਗਈ ਅੱਜ?
ਹਾਂ
ਹੈ।
ਤਰੀਕ ਵੀ ਦੱਸਦੇ ਹੁਣ।
ਹਾਂ,
29।
29 ਤਰੀਕ ਹੋ ਗਿਆ ਭਾਈ ਪਹਿਲੀ।
ਹਾਂ ਹਾਂ, ਆ ਗਈ ਪਰਸੋਂ ਨੂੰ ਪਹਿਲੀ ਆਊਗੀ।
ਦੋ ਦਿਨ ਤਾਂ ਹੋਰ ਪੈਣਾ ਬਸ, ਇਹਨਾਂ 4000 ਕਰ ਦੇਣਾ।
4000 ਹੋ ਜਾਣਾ।
4000 ਹੋ ਜਾਣਾ।
ਬਸ 3000 ਹੋ ਗਿਆ, 3000 ਕੋਲ ਤੇ ਹੋਰ ਪਾ ਲਾ। ਅੱਜ ਕੱਲ੍ਹ ਬਿੱਲ ਵੀ ਆਉਣੇ ਵਾਲਾ ਏ।
ਚੱਲ ਨਾ ਐਨੇ 2 ਮਹੀਨੇ ਹੋ ਗਏ।
ਬਰਾਬਰ ਹੋ ਗਏ ਜੀ, ਹੋ ਗਏ 28 ਤਰੀਕ ਨੂੰ ਕੱਲ੍ਹ ਹੋ ਗਏ।
62 ਦਿਨ ਅੱਜ 62ਵਾਂ ਦਿਨ ਚੱਲਦਾ।
ਉਹ ਤੇਰਾ ਭਲਾ ਹੋ ਜੇ, ਮੈਂ ਤਾਂ ਸੋਚਿਆ ਹਾਲ ਤਾਂ 10-15 ਦਿਨ ਹੋਰ ਚੱਲ ਜਾਂਦਾ ਬਿੱਲ।
ਨਹੀਂ ਨਹੀਂ, ਕੱਲ੍ਹ ਨੂੰ ਬਾਹਰ ਦੇ, ਕੱਲ੍ਹ ਨੂੰ ਅੱਜ 62 ਦਿਨ ਹੋ ਗਏ ਬਿੱਲ ਆਏ ਨੂੰ, ਅੱਜ ਆਉਣਾ ਬਿੱਲ ਆਉਣਾ ਜੇ ਨਹੀਂ ਆਉਣਾ।
ਹਾਂ, ਹੁਣ ਇਹ ਨਹੀਂ ਆਪਾਂ ਚੈੱਕ ਕਰੀਆਂ ਜੁੰਟਾਂ ਜਾਂਟਾਂ ਜੀਆਂ ਹਨਾ, ਕਿੰਨੇ
ਇਹ ਹੁਣ ਤੈਨੂੰ ਪਤਾ ਹੋਊ ਭਾਈ, ਅਸੀਂ ਤਾਂ ਭਾਈ ਆਪਣੇ ਕਰਦੇ ਆ।
ਅਸੀਂ ਤਾਂ ਭਾਈ ਕਰੀ ਜਾਣਾ, ਤੈਂ ਨਹੀਂ ਕਰੀ ਹੈਗੀ, ਅਸੀਂ ਨਹੀਂ ਛੱਡਦੇ ਹੈਗੇ
ਮੈਂ ਨਹੀਂ ਕਰੀਆਂ ਹੈਗੀਆਂ। ਹਾਂ ਲਓ, ਹਾਂ ਤੂੰ ਵੀ ਨਹੀਂ ਕਰਦਾ ਨਾ?
ਅਸੀਂ ਨਹੀਂ ਕਰਦੇ ਵੀ ਨੂੰ ਤਾਂ ਜੀ ਚੈੱਕ, ਮੈਂ ਨਹੀਂ ਕਰਦਾ।
ਯਾਰ।
ਨਾ ਮੈਂ ਕਰਦਾ।
ਇਹ ਦੇਖ ਹੁਣ ਜਿਹਦਾ ਕੰਮ ਹੀ ਜ਼ਿਆਦਾ ਚੱਲਣਾ, ਦੋ ਤਿੰਨ ਏਸੀ ਚੱਲਣੇ, ਉਹਦੇ ਜੁੰਟਾ ਚੈੱਕ ਕਰਨ ਦਾ ਫਾਇਦਾ ਹੀ ਨਹੀਂ ਹੈਗਾ।
ਹਾਂ, ਗੱਲ ਵੀ ਠੀਕ ਆ ਉਧਰ।
ਉਹ ਸਿਆਲ ਮਾ ਆਉਂਦਾ ਨਹੀਂ ਹੈਗਾ, ਦੇਖ ਇੱਧਰ ਸਿਆਲ ਮਾ ਬਿੱਲ ਆਉਂਦਾ ਨਹੀਂ
ਉਹਨਾਂ ਦਾ 600 ਟਪਾਏ ਦੇਣੀ ਹੈ।
ਹਾਂ ਹਾਲਾ ਠੀਕ ਹੈ ਗੱਲ।
ਆ, ਰੂਹੀ ਵਾਲੇ ਦੋ ਤਿੰਨ ਆ ਜਾਂਦੇ ਆ।
ਆਹੋ, ਆਪਣੀ ਆਪਣੀ ਸਮਝ ਆ, ਸਾਡੇ ਰੋਹੀ ਦਾ ਵੀ ਨਹੀਂ ਆਉਣਾ ਹੈਗਾ।
ਹਾਂ, ਇਹ ਵੀ ਹੈ ਗੱਲ। ਲਓ ਜੀ,
ਹੁਣ ਆ ਮੀਂਹ ਪੈਂਦਾ, ਮੈਂ ਏਸੀ ਲਾ ਕੇ ਬੈਠਣਾ ਫਿਰ ਕਿਆ ਮਤਲਬ ਉੱਥੇ?
ਉਹ ਗਲਤ ਹੈ।
ਏਸੀ ਦਾ ਨਹੀਂ ਲਾਇਆ।
ਤੇਰੇ ਮੈਂ ਜਾ ਕੇ ਦਿਖਾਉਂਦਾ ਜੇ ਨਾ ਚੱਲਦਾ ਹੋਵੇ ਹੁਣ ਵੀ।
ਲੈ ਦਿਖਾ ਦੇ, ਰਾਤ ਦਾ ਹੀ ਲਾਇਆ।
ਹਾਂ, ਰਾਤ ਨਹੀਂ ਕਹਿੰਦਾ ਲਾਇਆ
ਰਾਤ ਦਾ ਨਹੀਂ ਲਾਇਆ,
ਲਾਇਆ ਹੀ ਨਹੀਂ
ਦਿਖਾ।
ਰਾਤ ਦਾ ਲਾਇਆ ਨਹੀਂ। ਨਹੀਂ, ਮੇਰੇ ਰਾਤ ਦਾ ਚੱਲਦਾ ਬਾਈ, ਐਵੇਂ ਸਿੱਧੀ।
ਹਾਂ, ਜੇ ਇੰਨਾ ਪਹਿਲਾਂ ਕਰ ਲੈਂਦੇ ਫਿਰ ਆਉਂਦਾ ਨਾ 4 ਯੂਨਿਟਾਂ, ਕਹਿੰਦਾ ਉੱਥੇ ਕਹਿੰਦਾ 4 ਯੂਨਿਟਾਂ ਪਿੱਛੇ ਬਿੱਲ ਆ ਗਿਆ।
ਅੱਛਾ।
ਹਾਂ, ਮੈਂ ਕੱਲ ਸੋਚਦਾ,
ਉਹ ਵੀਰ ਯਾਰ, ਉਹ ਸਰਕਾਰੀ ਮੁਲਾਜ਼ਮਾਂ ਦੀ ਤਨਖਾਹ ਦੇਣੀ ਹੈ।
ਮੈਂ ਕੱਲ ਸੋਚਦਾ ਭਾਈ।
ਰਾਤ ਮੌਸਮ ਠੰਡਾ ਹੀ ਚਾਹੀਦਾ।
ਹਾਂ,
ਤੈਨੂੰ ਸੱਚੀ ਦੱਸਾਂ, ਮੈਂ ਰਾਤ ਏਸੀ ਲਾਇਆ ਨਹੀਂ, ਮੈਂ ਪੱਖਾ ਹੀ ਚੱਲਦਾ ਤੇ ਇੱਕ ਮੈਂ ਜੁੰਡੇ ਡੇਢ ਗੱਡੀ ਆਉਣੇ।
ਉਹ ਵੀ ਗੱਲ ਹੈ।
ਜਿਹੜੀ ਮੈਂ ਹੁਣ ਉਹਨੇ ਫਿਰ
ਹਾਂ
ਮੇਰੇ ਰਾਤ ਇਹਨੇ ਕਰਨ ਨੇ ਦੱਬਿਆ ਵਾ ਤਾਂ ਜਾ ਕੇ ਆਰਾਮ ਕਾ ਪੈ ਗਏ, ਕੁਣੀ ਸੁੱਤੇ ਪਏ, ਇਕੱਠੇ ਕਰਤੇ ਰਾਤ ਬਾਈ, ਉਕੜੀ ਇੱਕ ਬੰਦ ਕਿਸੇ ਨੇ ਕਰਿਆ ਨਹੀਂ।
9 ਵਾਟ ਦਾ ਬੱਲਬ ਦਾ ਜਿਹੜਾ ਜਿਹੜਾ ਚਿੱਟਾ ਜਿਹਾ ਬੱਲਬ ਹੁੰਦਾ ਤਾ, ਉਹ ਸਾਲਾ 40 ਵਾਟ ਤੇ ਘੱਟ ਤਾਂ ਹੁੰਦਾ ਹੀ ਨਹੀਂ ਤਾ।
ਹਾਂ
ਇਹ ਹੁਣ ਸਾਲਾ 9 ਵਾਟ, 5 ਵਾਟ,
ਹਾਂ,
ਹਾਂ
ਪੰਜ ਬੱਲਾ ਬਲ ਜਾਂਦੇ, 100 ਵਾਟ ਦਾ ਨਾਰਮਲ ਹੁੰਦਾ ਤਾਂ 10
12 ਵਾਟ ਇੱਥੇ ਹੀ ਆ ਬਸ।
ਉਹ
ਰੁਪਏ ਵਾਲਾ।
ਫੇਰ ਉਹੀ ਗੱਲ ਹੈ
ਨਹੀਂ, ਇਹ ਠੀਕ ਹੈ, ਬਿਜਲੀ ਬਚਾਉਣੀ ਚਾਹੀਦੀ। ਹੁਣ ਕੱਲ ਰੀਲ ਪਾਈ ਵਿੱਚ ਬੰਦੇ ਆਪਸ ਵਿੱਚ ਗੱਲਾਂ ਕਰਦੇ ਰਹੇ, ਖਬਰਾਂ ਦੇ ਵਾਲੇ ਦੱਸ ਦਿਓ। ਉਹ ਕਹਿੰਦਾ ਏਸੀ ਲੱਗਿਆ ਵਾ ਹਰੇਕ ਦੇ, ਕਹਿੰਦਾ ਉਹਨਾਂ ਮੌਸਮ ਨਹੀਂ ਦੇਖਣਾ ਵੀ ਏਸੀ ਨਹੀਂ ਚਲਾਉਣਾ ਹੈਗਾ, ਏਸੀ ਚਲਾਉਣਾ ਪਰ ਰਜਾਈ ਵਾਲੇ ਲੈ ਕੇ ਪੈ ਜਾਣਾ, ਕਹਿੰਦਾ ਏਸੀ ਦੇਖਣਾ।
ਹਾਂ।
ਹਾਂ, ਉਹ ਗਲਤ ਹੈ ਨਾ।
ਉਹਨਾਂ ਦਿਖਾਈ ਫੋਟੋ ਵੀ ਆ ਦੇਖ ਆਇਆ ਰਜਾਈਆਂ ਲਈ ਪਏ ਆ।
ਰਾਤ ਮੀਂਹ ਕਰਕੇ ਆਪਣੇ ਮੌਸਮ ਠੰਡਾ ਤਾਂ ਰਾਤ ਪੱਖੇ
ਹਾਂ
ਚੱਲ,
ਗੱਲ ਵੀ ਹਿੱਸੇ ਲੈਣੀਆਂ ਪਈਆਂ।
ਹਾਂ,
ਉਹ ਵੀ ਹੈ ਬੱਚਾ ਘਰ ਬੰਦੇ ਨੂੰ,
ਵੀ ਇੱਕਣ ਹੋ ਜਾਂਦਾ। ਜੇ 600 ਯੂਨਿਟ ਫਰੀ ਹੈ ਤਾਂ ਬਚਾਉਣੀ ਵੀ ਚਾਹੀਦੀ ਮਾੜੀ ਮੋਟੀ। ਇਹ ਥੋੜ੍ਹਾ ਹੁਣ ਅਸੀਂ ਫੂਕ ਕੇ ਖੜਨੀ ਹੈ ਇਹ।
ਇਹ ਤਾਂ ਹੈ ਗੱਲ।
ਯਾਰ। ਮੇਰੀ ਗੱਲ ਸੁਣ ਲਾ, ਇਹਦਾ ਬਾਈ ਹੁਣ ਜਿੰਨਾ ਕੁ ਉਹਨੇ ਗਰਮੀ ਦਾ ਵੀ ਨਹੀਂ ਮਰ ਹੁੰਦਾ ਹੈਗਾ ਕਿ ਨਹੀਂ?
ਉਹ ਨਹੀਂ ਗਰਮੀ 'ਚ ਮਾਰ ਹੁੰਦਾ ਐ।
ਨਹੀਂ ਨਹੀਂ, ਉਹ ਗੱਲ ਨਹੀਂ ਹੈਗੀ।
ਹੁਣ ਪਹਿਲਾਂ ਸਿਆਣੇ ਦੇ ਖੱਦਰ ਵਾਲੇ ਟਾਈਮ ਕੱਢ ਲੈਂਦੇ ਤੇ ਹੁਣ ਇੰਨਾ ਵੀ ਨਹੀਂ ਛੱਡਣਾ ਪੈਂਦਾ
ਉਹ ਨਹੀਂ,
ਸਰੀਰ
ਹੈਗਾ।
ਪਤਾ ਕਿਆ ਚੱਕਰ ਹੈ ਬਾਈ, ਆਇਆ ਕਹਿਣਾ
ਲਾ ਕੇ ਸਾਲੇ ਉਧਰ ਨੂੰ, ਹੁਣ
ਹਾਂ, ਉਹ ਮੈਂ ਉਹੀ ਕਹਿੰਦਾ ਵੀ
ਯਾਰ ਐਂ ਕਰਦੇ ਆ,
ਲਾ ਕੇ ਸਰੀਰ ਉਧਰ ਨੂੰ।
ਸਰੀਰ ਤਾਂ ਜਿਹਨੂੰ ਮਰਜ਼ੀ ਲਾ ਲੈਨੂੰ।
ਨਹੀਂ ਦੁਪਹਿਰੇ ਨੂੰ ਵੀ ਐਂ ਕਰਦੇ, ਦੁਪਹਿਰੇ ਨੂੰ ਧਾਨਾਂ ਜਦੇ ਕੱਖ ਕੱਢ ਲੈਂਦੇ ਆ ਵੀ ਜਾ ਕੇ ਏਸੀ ਚ ਪਾਉਂਗੇ ਉਹਨਾਂ, ਅਸੀਂ ਦੂਏ ਪਾਸੇ ਨੂੰ ਵੀ ਕਰ ਲੈਂਦੇ ਕੰਮ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਆਹੀ ਹੁਣ ਤੈਨੂੰ ਮੈਂ ਉਦਾਹਰਨ ਦਿੰਦਾ, ਪਹਿਲਾਂ ਨੈਣਾ ਦੇਵੀ ਨੂੰ ਜਾਂਦੇ ਹੁੰਦੇ ਤੇ ਤੁਰ ਕੇ ਲੰਘ ਜਾਂਦੇ ਜਿੱਥੇ ਮਰਜ਼ੀ, ਜਿੱਥੇ ਮਰਜ਼ੀ ਪੌੜੀਆਂ ਚੜ੍ਹ ਲੈ।
ਹਾਂ ਹਾਂ, ਇਹ ਵੀ ਫਰਕ ਹੈ।
ਹੁਣ 10 ਪੌੜੀਆਂ ਚੜ੍ਹ ਹੁੰਦੀਆਂ ਹੈਗੀਆਂ। ਕੱਲ੍ਹ ਸਾਡੇ ਮੁੰਡੇ ਗਏ ਹੀ ਹੈ, ਦੱਸਦੇ ਤੇ ਕਹਿੰਦੇ ਇੱਕ ਪੌੜੀਆਂ ਚੜ੍ਹੇ, ਉਹ ਦੋ ਤਿੰਨ ਸਟੈਪ ਜੇ ਜਿਹੜੇ ਮੋੜ ਘੇੜ ਜੇ ਆ, ਸਾਹ ਫੁੱਲ ਗਏ, ਜਿਹੜੇ ਬੱਸ ਚੜ੍ਹ ਗਏ। ਵੀ ਹੁਣ ਸਰੀਰ ਇਹੋ ਜਿਹੇ ਬਣ ਗਏ ਉੱਧਰ ਨੂੰ ਚੱਲ ਪਏ,
ਅੱਛਾ,
ਸਰੀਰ ਬਣਾਏਗੀ ਨਹੀਂ, ਆਪਾਂ ਨਹੀਂ ਬਣਾਇਆ ਇਹ, ਹੋਰ ਜਿਹਨੇ ਬਣਾਇਆ।
ਉਹ ਆਪਾਂ ਨਹੀਂ ਬਣਾਇਆ।
ਹੁਣ ਮੇਰੀ ਗੱਲ ਸੁਣ ਲੈ, ਤੂੰ ਏਸੀ ਉਹ ਲਾ ਲਾ, ਤੂੰ ਤੇਰੇ ਵਿਹੜੇ 'ਚ ਲੱਗਿਆ ਹੋਇਆ ਸਮਝ ਲਾ, ਮੰਨ ਗਏ ਜਿਹੜਾ ਫਲੋਰ 'ਚ ਆ।
ਹਾਂ,
ਵਿਹੜੇ 'ਚ ਏਸੀ ਲਾਤਾ ਇਹਨੇ ਤਾਂ।
ਨਾ ਫਲੋਰ ਜਿਹੜਾ ਹਵਾ ਮਾਰਦਾ
ਆ ਵਿਹੜੇ 'ਚ ਅਸੀਂ ਅੱਗੇ,
ਹਾਂ ਠੀਕ
ਬਾਹਰ,
ਹਾਂ ਅੱਗੇ ਤੇ ਦਿਨ ਲਾਇਆ ਤਾ, ਤਿੰਨ ਦੇ ਕੇ ਵੀ ਲਾਉਣ ਲੱਗਿਆ ਹੁਣ।
ਹੈ।
ਚਲ ਏਸੀ ਦਾ ਅੰਦਰ ਲੱਗਾ, ਬਲੋਰ ਜਿਹਾ ਤਾਂ ਬਾਹਰ ਹੈ, ਗੇਟ ਦੇ ਬਾਹਰ ਨਿਕਲੀ ਤੂੰ, ਇੰਨੀ ਥੋੜੀ ਗਰਮ ਹਵਾ ਵਿਹੜੇ 'ਚ ਅੱਗੇ ਲੱਗੀ ਵੀ ਹੁੰਦੀ ਹੈ।
ਹਾਂ, ਹੁਣ ਬਣੀ ਗੱਲ। ਆਊਟਡੋਰ, ਹਾਂ
ਹਾਂ।
ਉਹ ਜਿੰਨੇ ਏਸੀ ਲੱਗੇ ਥੋੜੇ ਅੱਗੇ ਕੱਢਦੇ ਆ ਉਹ।
ਹਾਂ,
ਹੂੰ ਯਾਰ, ਸ਼ਹਿਰਾਂ 'ਚ ਮੰਨ ਲਾ ਗਲੀਆਂ 'ਚ ਲੱਗੇ ਪਏ ਆ,
ਅੱਗ ਕੱਢਦੇ ਆ, ਇਹ ਗੱਲ ਤੇਰੀ ਮੈਂ ਮੰਨਦਾ। ਹੁਣ ਮੈਂ
ਹਾਂ, ਫੇਰ ਉਹੀ ਤੁਹਾਨੂੰ ਦੱਸਦਾ ਮੈਂ, ਅੰਦਰ ਠੰਡਾ ਥੋੜਾ ਬਾਹਰ ਅੱਗ।
ਗਲੀਆਂ 'ਚ ਲੱਗ ਨਹੀਂ ਹੁੰਦਾ, ਇੰਨੀ ਗਰਮੈਸ਼ ਹੈ।
ਹੁਣ ਇੱਕ ਸੁਣੀ, ਹੁਣ ਇੱਕ ਚੀਜ਼ ਦੇਖਿਓ ਵੀ ਜਿਹੜਾ ਆਹ ਮੀਂਹ ਪੈ ਗਿਆ, ਇਹਨੇ ਵਾਤਾਵਰਨ ਵੀ ਸਾਫ਼ ਕਰਤਾ, ਉਹ ਗਰਮੀ ਵੀ ਸਾਰੀ ਧੋਤੀ।
ਹਾਂ, ਹੁਣ ਤੇਰਾ ਹੁਣ ਬੈਠਣਾ ਨੂੰ
ਇਹ ਤਾਂ ਫਰਕ ਹੈਗਾ ਹੀ ਆ ਕੁਦਰਤ ਦਾ ਪਤਾ। ਹਾਂ,
ਉਹ ਫਿਰ ਇਹਦੀ ਅਸੀਂ ਮਿਹਨਤਾਂ ਥੋੜ੍ਹਾ
ਹੁਣ ਠੰਡ ਮਹਿਸੂਸ ਹੁੰਦੀ ਹੈ।
ਉਹ
ਥੋੜੀਆਂ ਲੱਗੀਆਂ।
ਮਹਿਸੂਸ ਹੁੰਦੀ ਆ।
ਇਹਦੇ ਸਭ ਤੋਂ ਵਧੀਆ, ਇਹਦੇ ਨਾਲ ਹੱਡ ਨਾਲ ਦੁਖਣਾ, ਗੋਡਾ ਨਹੀਂ ਦੁਖਣਾ।
ਹਾਂ ਹਾਂ,
ਅੱਛਾ, ਉਹ ਕਹਿੰਦੇ ਭਾਈ ਹੱਡਾਂ ਹੁੱਡਾਂ ਦਾ ਕਹਿੰਦੇ ਗਰੀਸ ਗਰੂਸ ਵੀ ਖਤਮ ਕਰ ਦਿੰਦੇ ਆ ਆਪਣੇ ਜਿਹੜੇ ਇਹ ਹੁੰਦੇ ਆ ਏਸੀ।
ਜਾਂ ਗਏ ਸੀ ਖਿੱਚ ਲੈਂਦਾ ਸਾਮਾਨ ਵਿੱਚ, ਕਹਿੰਦੇ ਬਾਲਟੀ ਰੱਖਣੀ ਚਾਹੀਦੀ ਪਾਣੀ ਦੇ ਅੰਦਰ ਭਰ ਕੇ।
ਹਾਂ, ਉਹ ਕਹਿੰਦੇ ਉਹਨੂੰ ਵੀ ਖਾਲੀ ਕਰ ਦਿੰਦਾ।
ਹਾਂ, ਆਹ ਜੇ ਬਾਹਰ ਪਾਣੀ ਨੂੰ ਜਾਂ ਬਾਹਰ ਬਾਹਰ
ਮੈਂ ਕਰਦਾ ਉਹ ਤਾਂ ਖਤਮ ਪਾਣੀ ਕਰਦਾ, ਤਜਰਬਾ ਦੇਖ ਲਈ ਇਹ
ਇਹ ਤਾਂ ਜੇ ਇਹ ਗੱਲ ਸੁਣੋ, ਏਸੀ 'ਚ ਪੈਣਾ ਰਾਤ ਨੂੰ ਦੋ ਵਾਰ ਉੱਠ ਕੇ ਨਹਾਇਆ ਕਰੋ।
ਸਰੀਰ ਦਾ ਪਾਣੀ ਹਾਂ।
ਇਹ ਤਜਰਬਾ ਮੈਂ ਦੇਖ ਲਿਆ।
ਜਣੀ ਜਿਹੜਾ ਹੈਗਾ ਉਹਨੂੰ ਚਲਾਓ ਹਿਸਾਬ ਦਾ ਗਲਾਸ
ਗਲਾਸ ਵਾਲਾ ਦੇ ਉਹ ਕਹਿੰਦਾ ਪਾਣੀ ਖਾਂਦਾ, ਰਾਤ ਨੂੰ ਘਟ ਜਾਂਦਾ ਪਿਆ ਪਿਆ, ਉਹ ਘਟਦਾ ਪਾਣੀ।
ਹਸਾ।
ਚਲਾਓ ਹਿਸਾਬ ਦਾ 27 28 ਪਰ ਰੱਖੋ।
ਜੇ ਏਸੀ ਜਿੱਦਣ ਏਸੀ ਬੰਦ ਹੈ ਉੱਧਰ ਰੱਖ ਲਈ, ਜਿੱਦਣ ਏਸੀ ਚੱਲਦਾ ਅੰਦਰ ਉੱਧਰ ਰੱਖ ਲਈ, ਜੇ ਗਲਾਸ ਨਾਲ ਸਾਲਾ ਇੰਨਾ ਹੋਣਾ ਹੋਇਆ।
ਹੂੰ, ਸਹੀ ਗੱਲ ਆ ਬਾਈ।
ਸਮਝਿਆ? ਇਹ ਤਾਂ ਹੈਗਾ ਹੈ।
ਪਾਣੀ ਚੱਲ ਬਾਹਰ ਬਾਹਰ
ਇਹਦੇ ਨਹੀਂ, ਜਦ ਆਪਾਂ ਗਲਾਸ ਰੱਖਦੇ ਤਾਂ ਰਾਤ ਨੂੰ ਉਹੀ ਪੀ ਹੋ ਜਾਂਦਾ। ਮੇਰੀ ਬੋਤਲ ਰਾਤ ਰੋਜ਼ ਉਣੀ ਹੋ ਜਾਂਦੀ।
ਮੈਂ ਤਾਂ ਦੂਜੀ ਵਾਲੀ ਪਾਣੀ ਪੀਂਦਾ, ਮੈਂ ਸੱਤ ਵਾਰੀ ਪੀਂਦਾ।
ਮੈਂ
ਹਾਂ,
ਮੇਰੀ 2 ਲੀਟਰ ਵਾਲੀ ਬੋਤਲ ਰਾਤ ਨੂੰ ਖਾਲੀ ਹੋ ਜਾਂਦੀ ਹੈ।
ਆਪਾਂ ਨਹੀਂ ਵੀ ਉੱਠਣਾ ਜਾਂਦੇ ਪੈ ਗਏ
ਨਾ ਮੈਂ ਪੀਂਦਾ ਰਾਤ
ਆਪਾਂ ਰਾਈ ਇੱਕ ਵਾਰ ਪੈ ਗਏ
ਨਹੀਂ, ਮੈਂ ਤਾਂ ਪੀਂਦਾ ਵਾਂ,
4 ਵਜੇ।
ਨਾ ਪਾਣੀ ਪੀ ਉੱਠੀ ਦਾ ਨਾ।
ਦੇਖ ਲਈ ਪੀਂਦਾ।
ਆਦਤ ਜੋ ਬਣ ਗਈ ਬਸ ਵੈਸੇ ਹੀ। ਉਹੀ ਉਹ ਗੱਲ ਵੀ ਨਹੀਂ ਹੈਗੀ, ਜ਼ਰੂਰਤ ਵੀ ਨਹੀਂ ਹੁੰਦੀ ਬੋਡੀ ਨੂੰ, ਪਰ ਚੱਕਿਆ ਜਦੇ।
ਮੇਰਾ ਮੇਰੀ ਗੱਲ ਸੁਣ ਲੈ, ਜੇ ਜਿੰਨੀ ਵਾਰ ਮੈਂ ਰਸੋਈ 'ਚ ਵੜਨਾ ਹੈ, ਪਹਿਲਾਂ ਮੈਂ ਫਰਿੱਜ ਖੋਲ੍ਹ ਵੀ ਸਾਲਾ ਖਾਣੇ ਨੂੰ ਪਿਆ ਕੁਛ ਰਾਤ ਨੂੰ ਵੀ।
ਹਾਂ, ਅੱਛਾ, ਰਾਤ ਨੂੰ ਵੀ।
ਹਾਂ, ਜੇ ਸਾਡਾ ਠੰਡਾ ਪਿਆ ਠੰਡਾ ਪੀ ਲੈਣਾ, ਜੇ ਪਾਣੀ ਪੀ ਕੇ ਮੜੇ, ਜੇ ਬਿਸਕੁਟ ਮਿਲ ਗਏ ਬਿਸਕੁਟ ਖਾਇਆ ਆਉਂਗੇ।
ਅੱਛਾ
ਇਹਦਾ ਮੈਂ ਕਹਿੰਦਾ ਦਿਨ ਵਿੱਚ ਗਿਆਨੀ ਵਾਂਗ ਖਾਣਾ ਬੰਦ ਕਰਿਆ ਹੋਣਾ
ਬਾਈ ਵਾਰ ਮੈਂ ਅੱਧੀ ਰਾਤ ਨੂੰ ਉੱਠ ਗਏ, ਹੈਲੋ, ਇਹ ਤਾਂ ਝੂਠ ਦੀ ਗੱਲ ਨਹੀਂ, ਅੱਧੀ ਰਾਤ ਨੂੰ ਉੱਠ ਕੇ ਬਾਈ ਮੈਂ ਗੁੜ ਵੀ ਖਾ ਲੈਂਦਾ ਅੰਦਰ ਤੇ।
ਹੈ। ਉਹ ਮੈਂ ਤਾਂ ਦੱਸਦਾ ਨੇ ਗਿਆਨੀ ਸ਼ੂਗਰ ਦਾ ਉਹਦਾ ਘਰ ਦਾ ਦਿਨ
ਅੱਛਾ, ਲੈ ਠੀਕ ਹੈ,
ਹਾਂ,
ਦਿਨ ਮਿੱਠਾ ਬੰਦ ਰੱਖਣਾ ਕਹਿੰਦਾ, ਰਾਤ ਨੂੰ ਗਿਆਨੀ ਨਾਲ ਗੁਲਾਬ ਜਾਮਣਾ ਫਰਿੱਜ ਵਿੱਚ ਕੱਢੇ ਕਰ ਲੈਣੀ ਆ। ਇਹਦਾ ਉਹ ਕੰਮ ਹੈ।
ਇਹ ਵੀ ਗੱਲ ਤੀ ਉਹਦੀ ਬੰਦੇ ਦੀ।
ਉਹ ਜਾਂ ਸਰੀਰ ਤੰਦਰੁਸਤ ਹੈ ਤਾਂ ਹੀ ਮੰਗਦਾ ਕੁਛ ਉਹ, ਜਾਂ ਬਿਮਾਰ ਆ ਉਹ ਵੀ ਨਹੀਂ ਕੋਈ ਮੰਗਦਾ ਫਿਰ।
ਹਾਂ, ਇਹ ਤਾਂ ਗੱਲ ਹੈਗੀ ਹੈ,
ਮੈਂ ਤਾਂ ਇਹਨੂੰ ਰੈਸਟ ਨਾ ਇਹਨੂੰ ਚਲਾ ਰੱਖਦਾ ਰਾਤ ਨੂੰ।
ਚੱਲਦਾ ਠੀਕ ਆ ਇਹ,
ਇਹ ਦਿਨ ਰਾਤ ਚੱਲਦਾ ਰਹਿਣਾ ਚਾਹੀਦਾ।
ਹਾਂ ਵੀ ਤੂੰ ਤੰਦਰੁਸਤ ਆ, ਚੱਲੀ ਜਾਂਦਾ ਰੇ।
ਚੱਲਦਾ ਠੀਕ ਹੈ, ਜੇ ਖੜ ਗਿਆ ਸਾਲਾ ਫੇਰ ਤਾਂ ਗਿਆ ਕੰਮ।
ਹਾਂ
ਚੱਲਦਾ ਠੀਕ ਹੈ। ਉਹ
ਨਾ ਠੀਕ ਹੈ, ਇਹਨੂੰ ਨੈਣਾ ਦੇਵੀ ਭੇਜ ਇੱਕ ਵਾਰ ਚੜਾ ਚੜਾ।
ਠੀਕ ਆ ਗਿਆ ਵਾ
ਚੱਲ ਮਲਕੀਤ ਬਾਈ, ਚੱਲੀਏ ਆਪਾਂ ਯਾਰ।
ਜਾਣਾ ਅਸੀਂ ਪਰਸੋਂ ਨੂੰ ਯਾਰ।
ਯਾਰ ਉੱਥੇ
ਅੱਛਾ,
ਆ ਛਤਰੀ ਇਹਨੇ ਲੈ ਲਈ, ਛਤਰੀ ਮੈਂ ਨਵੀਂ ਲੈਣੀ ਹੈ ਰਾਤ ਜਾਂਦੇ ਬੰਦਾ।
ਠੀਕ ਹੈ।
ਤੇਰਾ ਮੇਰੀ ਗੱਲ ਸੁਣ ਲੈ, ਹੁਣ
ਕਿਵੇਂ ਜਾਣਾ, ਪਲਾਨ ਕਿਆ ਤੁਹਾਡਾ ਜਾਣ ਦਾ?
ਟਰਾਲੀ ਜਾਣੇ ਦੋ ਆਪਣੇ ਪਿੰਡ ਦੇ।
ਦੋ ਜਣੀਆਂ ਯਾਰ, ਟਰਾਲੀ ਵਾਲਾ ਕੰਮ ਉਹ।
ਹਾਂ
ਬਾਥਰੂਮ ਚੱਲੂਗੇ ਆਪਾਂ, ਟਰੱਕ ਨਹੀਂ ਜਾਣਾ, ਬਾਥਰੂਮ ਚੱਲੂਗੇ।
ਹਾਂ, ਇਹ ਠੀਕ ਆ।
ਮੈਂ ਕਹਿੰਦਾ ਕੌਲਾਂ ਵਾਲੇ ਟੋਭੇ ਤੱਕ ਟਰਾਲੀ ਵੀ ਚੱਲੀ, ਉੱਧਰ ਹੋਏ ਬੱਸ ਆਉਂਦੇ ਹੋਏ ਬੱਸ, ਜਾਂਦੇ ਹੋਏ ਕਹਾਂ ਬੱਸ।
ਹਾਂ, ਇਹ ਦੇਖ ਲੈ।
ਇੱਦਾਂ ਵੀ ਦੇਖ, ਚੱਲ ਦੇਖ ਲੈਂਦੇ, ਕੋਈ ਨਾ ਕੋਈ ਪਲਾਨ ਕਰ ਲੈਂਦੇ ਆ।
ਆਹੋ, ਕੱਲ ਨੂੰ ਹੈ,
ਲੰਗਰ ਵੀ ਦੇਖਣਾ ਇੱਕ ਅੱਧਾ, ਫਿਰ ਉਹ ਟਰਾਲੀ ਦੇਖਣਾ ਹੈ।
ਲੰਗਰ ਵੀ ਦੇਖਣਾ ਇੱਕ ਅੱਧਾ।
ਕੱਲ ਪਰਸੋਂ ਨੂੰ।
ਪਰਸੋਂ ਨੂੰ ਹੈ ਲੰਗਰ ਵੀ ਟਰਾਲੀ 'ਚ ਦੇਖਣਾ ਯਾਰ।
ਆ ਵੀ ਗੱਲ ਠੀਕ ਹੈ,
ਬੱਸ ਪਰ ਤੁਹਾਨੂੰ ਕਹਿੰਦਾ ਲੰਗਰ ਆ ਰੇਲ ਗੱਡੀ 'ਚ, ਅੱਗੇ ਰੇਲ ਗੱਡੀ ਜਾਂਦੇ ਉਹਦੇ ਦੀ ਆਨੰਦ ਮਜ਼ਾ ਉੱਥੇ ਗੱਡੀ ਵਾਲੇ ਚੱਲਦੇ
ਇਹ ਵੀ ਗੱਲ ਹੈਗੀ ਆ। ਆ ਕੇ ਦੇਖ ਲੈਣਾ ਨਾ ਰੇ,
ਮੇਰੀ ਗੱਲ ਸੁਣ ਲੈ, ਲੰਗਰ ਖਾ ਕੇ ਗਾਹਾਂ ਨਾ ਹੁਣ ਅੱਧੇ ਦਾ, ਮੇਰੀ ਗੱਲ ਸੁਣ ਲੈ, ਅੱਧੇ ਦਾ ਲੰਗਰ ਖਾ ਕੇ ਗਾਹਾਂ ਜਾਂਦੇ, ਉੱਥੇ ਹਿੱਸਾ ਵੀ ਪਾਉਣਾ ਚਾਹੀਦਾ ਹੈ।
ਕਿੱਥੇ
ਲੰਗਰ 'ਚ 10 10 20 ਪੂਰੇ
ਪਾ ਦੇਣਾ ਯਾਰ ਲੰਗਰ, ਹਿੱਸੇ ਪੈਂਦੇ ਆ ਯਾਰ,
ਉੱਥੇ ਹਿੱਸਾ ਪਾਉਣ ਵੀ ਜਾਂਦੇ ਅਸੀਂ ਉੱਥੇ
ਪਾਣੇ ਚਾਹੀਦੇ ਆ।
ਉਹ ਪੈਣੇ ਪਾ ਦਾਂਗੇ ਯਾਰ ਹਿੱਸੇ ਯਾਰ।
ਕਿਆ ਕਰਦੇ
ਮਲਕੀਤ ਬਾਈ, ਕੋਈ ਗੱਲ ਨਹੀਂ ਯਾਰ।
ਹਾਂ, ਇਹਦੇ ਖਾ ਖਾ ਕੇ ਗਾਹਾਂ ਗਾਹਾਂ ਹੋਈ ਜਾਈਏ
ਨਹੀਂ
ਯਾਰ ਕਮਾਲ।
ਪਏ ਪਏ।
ਜੇ ਹਾਂ ਇਹ ਜੇ ਸਾਰੇ ਹੀ ਪਾਈ ਗਏ ਫਿਰ ਤਾਂ ਉਹ ਤਾਂ ਫਿਰ ਤਾਂ ਪੈਸੇ
ਹਾਂ
ਉਹ ਲੰਗਰ ਚੱਲਦੇ ਹੀ ਰਹੇ ਬਾਈ, ਦਸਾਂ ਦਸਾਂ ਵੀਹਾਂ ਵੀਹਾਂ ਨਾਲ ਲੰਗਰ ਚੱਲਦੇ ਆ।
ਕਮਾ ਨਹੀਂ। ਇਹ ਗੱਲ ਹੈਗੀ ਆ, ਮੈਂ ਮੰਨਦਾ ਤੇਰੀ ਗੱਲ ਇਹ ਤਾਂ।
ਫੇਰ ਜੇ ਹੁਣ ਇੱਕ ਬੰਦੇ ਨੂੰ ਵਜਨ ਹੋਵੇ ਇੰਨਾ, ਕਿੱਥੇ ਲੰਗਰ ਚੱਲ ਜੂ ਬਾਈ?
ਨਹੀਂ ਨਹੀਂ ਨਹੀਂ, ਠੀਕ ਹੈ ਗੱਲ ਤੇਰੀ।
ਜੇ ਹੁਣ ਆਪਾਂ ਮੰਨ ਕੇ ਚੱਲ ਕੋਈ ਲੰਗਰ ਚੱਲਦਾ ਉੱਥੇ 10 10 20 20 ਰੁਪਏ ਪਾਓ।
ਨਹੀਂ ਗੱਲ ਸੁਣ, ਹੁਣ ਆਪਾਂ ਦੋ ਜਣੇ ਚੱਲੇ ਆ, ਆਪਣਾ ਦੋਹਾਂ ਦੇ ਵਜਨ ਪੈਣਾ ਜਾ ਕੇ ਉੱਥੇ।
ਆਪਾਂ ਦੋਵਾਂ ਨੇ ਥੋੜਾ ਖਾਣਾ, ਆਪਾਂ ਦੋਵਾਂ ਨੇ ਥੋੜਾ ਖਾਣਾ ਉਹਦੇ
ਉਹ ਆਹ ਸਾਰੇ ਹਿੱਸਾ ਪਾਉਣਾ।
ਸਾਡੇ ਕਰਕੇ ਹੀ ਵਜਨ ਪੈ ਜਾਣਾ ਹੁਣ ਉੱਤੇ।
ਹੁਣ ਆਪਣਾ ਪਿੰਡ ਚੱਲਦਾ ਉਹਨਾਂ ਚੱਲ ਪਿੰਡ ਵਿੱਚ ਇਕੱਠਾ ਕਰਿਆ ਜਿਹੜਾ ਸਾਰਾ ਸਾਡਾ ਦਿੱਤੀ ਉਹ ਚੱਲ ਹੀ ਜਾਂਦਾ, ਇੱਕ ਚੱਲੀ ਜਾਂਦਾ।
ਉਹ ਮਾ ਉਹ ਗੱਲ ਨਹੀਂ ਕਹਿੰਦਾ, ਉਹ ਜਿਹਨੂੰ ਮਹਾਰਾਜ ਦੱਸੇ ਹੁਣ ਗਰੀਬ ਖਾਤਰ ਦਾ ਹੁਣ ਕਹਿੰਦਾ
ਹਾਂ
ਮੈਂ ਮੰਨਦਾ ਉਹ ਐ ਤਾਂ ਤੂੰ ਵੀ ਠੀਕ ਆ ਮਲਕੀਤ ਬਾਈ, ਠੀਕ ਆ ਗੱਲ ਤੇਰੀ।
ਗੁਰੂ ਦੀ ਗੋਲਕ ਹੈ। ਫੇਰ ਬਾਈ ਠੀਕ ਨਹੀਂ ਗੱਲ ਮੇਰੀ ਗੱਲ? ਉਹ ਹੈਗਾ ਹੁਣ ਜਿਹਦੇ ਕੋਲ ਨਹੀਂ ਹੈਗਾ ਭਾਈ ਕੁਛ, ਹੁਣ ਖਾਣਾ ਉਹਨੂੰ ਠੀਕ ਆ, ਉਹ ਜਿਹਦੇ ਕੋਲ ਹੈਗਾ ਉਹ ਆਪਣੀ ਦੁਕਾਨਾਂ ਉਹਦੀ ਕਿਰਤ ਨਾਲ ਪਾ ਕੇ ਆਵੇ ਉੱਥੇ ਆ ਕਿ ਨਹੀਂ?
ਹਾਂ ਹਾਂ, ਉਹ ਤਾਂ ਗੱਲ
ਚੱਲ ਬਾਈ ਇਹਦੀ ਬੜੀ ਕਮਾਂਦਾ। ਮੈਂ ਕਹਿੰਦਾ ਕੱਲ ਨੂੰ ਘਰ ਦੇ ਪਰੌਂਠੇ ਪਰਸੋਂ ਨੂੰ ਮੰਗਾ ਲੈਣੇ, ਬੰਨ ਲੈਣੇ ਗਏ ਆਪਣੇ।
ਬੰਨ ਲਈ, ਬੰਨ ਲਈ, ਹਲੇ ਬੰਨ ਲੈਣਾ।
ਹਾਂ ਅਸੀਂ ਕਾਹਨੂੰ ਵਜਨ ਪਾਉਣਾ ਕਿਸੇ ਪਰ ਭਾਈ। ਹਾਂ
ਅੱਗੇ ਬੁੜੇ ਜਾਂਦੇ ਨਹੀਂ ਤੇ ਬੰਨ ਕੇ,
ਉਹ ਹਾਂ,
ਨਾਲੇ ਛੇਤੀ ਮੁੜੂਗੇ ਉੱਥੇ ਧੱਕੇ ਨਹੀਂ ਮੁੜੋ।
ਉਹ ਅੱਗੇ ਬੁੜੇ ਜਾਂਦੇ ਨਹੀਂ ਤੇ ਆਏ ਰੱਖ ਲੈਂਦੇ ਛਤਰੀ
ਗੱਲ ਵੀ ਠੀਕ ਹੈ।
ਹਾਂ
ਨਾ ਹੁਣ ਟ੍ਰੇਨ ਪਰ ਜਾਣਾ ਕਿ ਮੋਟਰ?
ਇੱਥੇ ਸਾਰਾ ਝੋਲਾ ਲਈ ਆ ਜਾ।
ਉਹ ਅੱਗੇ ਬੁੜੇ ਜਾਂਦੇ ਨੇ ਝੁੰਡਾਂ ਨੂੰ ਕੱਖ ਦੇਣ ਵਾਸਤੇ ਜਾਂਦੇ ਨੇ।
ਉੱਥੇ ਯਾਦ ਆ ਗਈ ਗੱਲ ਕੋਈ ਹੈ ਨਾ, ਗੱਲ ਯਾਦ ਆ ਗਈ।
ਹਾਂ, ਚਾਰ ਪੰਜ ਬੁੜੇ ਹੁੰਦੇ ਤੇ ਇੱਕ ਦਾ ਵਿਆਹ ਹੁੰਦਾ, ਦੂਏ ਦਾ ਹੁੰਦਾ ਤਾਂ ਕਹਿੰਦੇ ਵੀ ਇੱਥੇ ਨੈਣਾ ਦੇਵੀ ਝੂੰਡ ਨੂੰ ਕੱਢਦੇ ਵਿਆਹ ਹੋ ਜਾਂਦਾ।
ਇਹਦੀ ਵੀ ਸੁਣ ਲਾ, ਤੂੰ ਵੀ ਗਿਆ ਹੋਣਾ, ਤੂੰ ਵੀ ਗਿਆ ਹੋਣਾ, ਤੂੰ ਵੀ ਗਿਆ ਹੋਣਾ, ਸਮਝਿਆ ਗੱਲ?
ਉਹ ਤਾਂ ਜਾਂਦੇ ਨੇ। ਹਾਂ ਹਾਂ
ਆਰੇ ਕੁੱਧਰ
ਮੈਂ ਵੀ ਗਿਆ।
ਹਾਂ ਹਾਂ
ਜਿਹੜੇ ਆਨੰਦਪੁਰ ਤੁਰ ਕੇ ਜਾਣਾ, ਜਿਹੜੀ ਨਦੀ ਆਉਂਦੀ, ਕਿਹੜੀ ਨਦੀ ਆ ਉਹ?
ਉਹ ਸਰਸਾ ਕਹਿੰਦੇ ਉਹਨੂੰ।
ਹਾਂ
ਨਹੀਂ ਨਹੀਂ,
ਹਾਂ, ਚਰਨ ਗੰਗਾ ਗੁਰਦੁਆਰਾ ਟੱਪਦੀ ਜਾ ਰਹੇ ਆ ਉੱਥੇ
ਨਹੀਂ, ਹੋਰ ਹੈ ਉਹ। ਹਾਂ ਹਾਂ, ਚਰਨ ਗੰਗਾ ਜਿਹੜੀ, ਉੱਥੇ ਝੂੜ ਹੁੰਦੇ ਤੇ ਇਹ
ਹਾਂ,
ਝੂਠ ਗਿਆ ਤੇ
ਸਾਡੇ ਪਿੰਡ ਦੇ ਨਾ ਜਾਣਾ ਜਿੰਨੇ ਛੜੇ ਹੁੰਦੇ ਤੇ
ਸਾਰੇ ਪਿੰਡਾਂ ਦੇ ਜਾਂਦੇ, ਤੇਰੇ ਪਿੰਡ ਦੇ ਥੋੜ੍ਹਾ ਜਾਂਦੇ।
ਹੈ, ਸਾਰੇ ਜਾਂਦੇ ਤੇ, ਸਾਡੇ ਪਿੰਡ ਦੇ ਵੀ ਜਾਂਦੇ ਤੇ ਯਾਰ।
ਹਾਂ, ਝੂਠ ਦਾ ਕੋਈ ਆਗ ਪਹਿਲਾਂ ਹੀ ਤਾਂ ਦੇਖਦਾ ਵੀ ਗੱਠ ਦੇ ਦਈਏ ਕਿਸੇ ਬਾਤ।
ਉਹਦਾ ਹੁਣ ਉਹਦਾ ਉਹ ਸਾਰੇ ਮਰ ਲਏ, ਇੱਕ ਦੋ ਹੀ ਰਹਿ ਗਏ ਬਸ।
ਅੱਛਾ,
ਉਹ ਤਾਂ ਸਾਰੇ ਮਰ ਲਏ ਵਿਚਾਰੇ,
ਉਹਨਾਂ ਨੇ ਜਾਂਦਿਆਂ ਨੇ ਪਹਿਲਾਂ ਝੂੜ ਨੂੰ ਗੱਠ ਦੇਣੀ, ਵਿਆਹ ਮੈਨੂੰ ਥੋੜੇ ਤੋਂ ਦੇ ਲਓ, ਥੋੜਾ ਝੂੜ ਨੂੰ ਗੱਠ ਦੇ ਲਓ, ਝੂੜ ਵੀ ਵਿਆਹ ਹੋ ਜਾਊਗਾ।
ਆਏ ਕਹਿ ਦਿੰਦੇ ਤੇ।
ਹਾਂ, ਵਿਆਹ ਪਰ ਹੋਇਆ ਨਹੀਂ।
ਉਹਨਾਂ ਨੇ ਜਦ ਨਹੀਂ ਬੰਦਾ ਤਾਂ ਵੀ ਉਹਨਾਂ ਤੇ ਬਣਾ ਬੁੜੇ ਹੁੰਦੇ ਸੀ ਲੰਘੇ ਦੋ ਹੈ।
ਨਹੀਂ ਹੁਣ ਪੱਥਰਾਂ ਦੀਆਂ ਢੇਰੀਆਂ ਵੀ ਤਾਂ ਲਾਉਂਦੇ ਹੁੰਦੇ, ਪੱਥਰਾਂ ਦੀਆਂ ਢੇਰੀਆਂ
ਹਾਂ, ਪੱਥਰਾਂ ਦੇ ਵੀ ਲਾਉਂਦੇ, ਝੂੰਡਾਂ ਨੂੰ ਗੱਠ ਦੇਣੀ ਉੱਥੇ।
ਉਹ ਘਰ ਬਣਾਉਣ ਨੂੰ।
ਵੀ ਘਰ ਵੱਜ ਜਾਵੇ।
ਹਾਂ ਬਈ, ਸਿਰੇ ਜਾ ਕੇ ਇਹਨਾਂ ਨੇ ਕਿਆ ਕਰਨਾ? ਸਭ ਤੋਂ ਪਹਿਲਾਂ ਮੱਥਾ ਟੇਕਣਾ।
ਹਾਂ,
ਇੱਥੇ ਦੇ ਇਹਨਾਂ ਨੇ ਬੱਸ 'ਤੇ ਜਾਣਾ, ਉੱਥੇ ਤੁਰ ਕੇ ਜਾਣਾ, ਜਾਂ ਤੇ ਪੌੜੀ ਚੜ੍ਹਨ ਲੱਗਣਾ।
ਝੁੰਡਾਂ ਨੂੰ ਗੱਠਾਂ ਦਿੱਤੀਆਂ।
ਇਹਨਾਂ ਨੇ ਕੱਪੜੇ ਖੋਲਣੇ ਦੋ ਜਣਿਆਂ ਨੇ, ਪੰਜ ਛੇ ਜਣੇ ਪਿੱਛੇ ਕੱਪੜੇ ਫੜ ਲੈਣੇ, ਮੱਥਾ ਇਹਨਾਂ ਨੇ ਸਭ ਤੋਂ ਪਹਿਲਾਂ ਟੇਕ ਲੈਣਾ ਜਾ ਕੇ, ਵੀ
ਹਾਂ,
ਡੰਡੌਤ ਕਰਨ ਲੱਗ ਜਾਂਦਾ ਉੱਥੇ ਜਾ ਕੇ, ਵੀ ਭਗਤ ਪਿੰਡ ਦੇ ਡੰਡੌਤ ਕਰਦੇ ਆਉਂਦੇ ਆ ਆਪਣੀ
ਡਡੌਤ ਕਰਦੇ ਇਹਦੇ ਨਾਲ ਆਏ ਜੀ ਅਸੀਂ।
ਅੱਛਾ,
ਪੌੜੀਆਂ ਪਰ ਜਾ ਕੇ।
ਮੈਂ ਆਂਦਾ ਸਾਹ ਜਾਂਦਾ ਰਿਹਾ ਇਹਨਾਂ ਦੇ ਨਾਲ। ਇਹਨਾਂ ਨੇ ਐਸਾ ਝੂੰਡ ਬਣਿਆ, ਇਹਨਾਂ ਦੇ ਬਹਿ ਤਾਂ ਹੀ ਨਹੀਂ ਹੁੰਦੇ ਮਹਾਂ।
ਹਾਂ,
ਉੱਥੇ ਜਾ ਕੇ ਡਡੌਤ ਕਰ ਲੱਗ ਜਾਂਦੇ ਆ। ਇਹ ਡਡੌਤ ਕਰਦੇ ਨੇ, ਪਿੰਡ ਤੇ ਜਾਂਦੇ ਕਰਦੇ ਹੈ ਕਿ ਨਹੀਂ?
ਗੱਲ ਵੀ ਠੀਕ ਹੈ। ਨਹੀਂ, ਦੋ ਤਿੰਨ ਪ੍ਰਕਾਰ ਦੇ ਡੰਡੌਤ ਹੁੰਦੇ ਨੇ। ਇੱਕ ਹੈਗਾ ਮੰਨ ਲਓ ਪਿੰਡ ਤੇ ਜਾਣਾ, ਇੱਕ ਕੌਲਾਂ ਵਾਲੇ ਟੋਬੇ ਤੇ ਕਰਦੇ ਆ, ਇੱਕ ਪਹਿਲੀ ਪੌੜੀ ਤੇ ਕਰਨਾ ਹੁੰਦਾ।
ਹਾਂ ਹਾਂ ਹਾਂ, ਪਹਿਲੀ
ਤਿੰਨ ਪ੍ਰਕਾਰ ਦੀ ਡੰਡੌਤ ਹੁੰਦੀ ਆ।
ਆਇਆ ਵੀ ਖੋਰ ਹੈ
ਹਾਂ,
ਅਸਲੀ ਅਸਲੀ ਤੇ ਪੁੰਨ ਫਲੀ ਤਾਂ ਪਿੰਡ ਵਾਲੇ ਨੂੰ ਮਿਲਣੀ ਆ, ਛੜਿਆਂ ਥੋੜੋ ਮਿਲਣੀ ਆ।
ਉਹ ਚੱਲ ਪੁੰਨ ਫਲੀ ਦਾ, ਪੁੰਨ ਫਲੀ ਤੈਨੂੰ ਮਿਲ ਜਾਣੀ ਪਰਸੋਂ ਨੂੰ, ਕੱਪੜੇ ਤੈਂ ਪਾਉਂਗਾ, ਡੰਡੌਤ ਤੈਂ ਕਰਨੀ ਕਰਦੇ ਮੇਰੇ ਘਰ।
ਉਹਦਾ ਮੱਥਾ ਟੇਕਣ ਦੀ ਤਾਂ ਹੀ ਮੱਥਾ ਟੇਕੀਏ ਆਦਾ ਮੱਥਾ ਟੇਕਣ ਤਾਂ ਹੀ ਛੇਤੀ ਤੱਕ ਟੇਕ ਕੇ ਮੁੜੀਏ।
ਨਹੀਂ ਇਹ ਸੁਣੀ, ਡੰਡੌਤ ਦਾ ਪਤਾ ਕਿਆ ਹੈ? ਜਿਵੇਂ ਕਹਿੰਦੇ ਨੇ ਵੀ ਮਾਤਾ ਮੇਰਾ ਅਗਲੇ ਸਾਲ ਆਹ ਕੰਮ ਹੋ ਜਾਵੇ, ਮੈਂ ਪਹਿਲੀ ਪੌੜੀ ਤੇ।
ਉਹ ਸੁੱਖਾ ਵੀ ਜਾਂਦੇ ਆ, 12 ਹੁੰਦੇ ਆ ਬਾਈ, ਜਾਂਦੇ ਆ, ਤੁਰ ਕੇ ਜਾਂਦੇ ਹੋਣੀ ਆ।
ਹਾਂ ਹਾਂ, ਜਾਂਦੇ ਤੁਰ ਕੇ ਵੀ ਜਾਂਦੇ ਆ, ਇਹ ਗੱਲ ਹੈਗੀ ਆ, ਇਹ 'ਚ ਕੋਈ ਸ਼ੱਕ ਨਹੀਂ।
ਫੇਰ ਜਾਂ ਹੁਣ ਜਾਂ ਆਪਾਂ ਝੂਠ ਨੂੰ ਗੱਠ ਜਾ ਕੇ ਦੇਣੀ ਆ, ਉਹ ਜਾਣਾ ਨਹੀਂ ਆਪਾਂ ਨੇ ਗੁਰਦੁਆਰੇ, ਕਿਤੇ ਜਾਣਾ ਨਹੀਂ।
ਹਾਂ
ਇੱਕ ਦਿਨ ਜਾਣਾ ਉੱਥੇ, 100 ਚੀਜ਼ ਮੰਗ ਲੈਣੀ, ਉਹ ਹੌਲੀ ਹੌਲੀ ਪੂਰੀ ਹੋਣੀ ਜਿੱਦਾਂ ਤੇਰਾ ਟਾਈਮ ਗਾਹਾਂ ਟੱਪੀ ਜਾਣਾ ਹੌਲੀ ਹੌਲੀ।
ਹਾਂ, ਇਹ ਗੱਲ ਹੈ।
ਉਹ ਵੀ ਕੋਈ ਚੀਜ਼ ਤੀ ਹੋਣਾ ਝੂੰਡ ਸੜਕ 'ਤੇ ਖੜਾ ਆਏ ਫੜਾਂਗੇ ਜੀ ਗੇੜੀ ਖੜਾ ਸੜਕ ਨੂੰ, ਉਹ ਹੁਣ ਅਗਲੇ ਨੂੰ ਇਕੱਠੇ ਕਰਕੇ ਗੱਠ ਦੇ ਦਿੰਦੇ, ਰਸਤਾ ਵੀ ਸਾਫ਼ ਹੁੰਦਾ ਉਹਦੇ ਗੱਲ।
ਹਾਂ,
ਹਾਂ, ਆਹੋ, ਉਹ ਵੀ ਗੱਲ, ਹਾਂ, ਗੱਲ ਤਾਂ ਇੱਥੇ ਤੇ ਚੱਲੀ ਦੀ ਏ, ਰਸਤਾ ਸਾਫ਼ ਕਰਨ ਦੇ
ਗੱਲ ਤਾਂ ਇੱਥੇ ਚੱਲੀ ਦੀ। ਹਾਂ,
ਕਿਸੇ ਨੇ ਕਹਿ ਦਿੱਤਾ ਹੋਣਾ ਭਾਈ ਝੂਠ
ਚੱਕਰ 'ਚ ਚੱਲੀ ਦੀ ਉਹ ਕਰ।
ਹੋਰ ਵੀ ਅੱਜ ਗੱਠ ਗਾ ਦੇ ਉਹ ਵਿਆਹ ਨਹੀਂ ਹੁੰਦਾ ਤਾਂ ਦੇ ਚੱਲ।
ਬੰਨ ਲਾ, ਕਿਸੇ ਨੇ ਕਹਿ ਦਿੱਤਾ ਹੋਣਾ ਝੂਠ ਬੰਨ ਲਾ, ਵਿਆਹ ਹੋ ਜਾਂਦਾ ਤਾਂ ਬੰਨਦਾ ਮੈਂ। ਸਾਰਾ ਮੁਲਕ ਲੱਗ ਗਿਆ।
ਉਹ ਯਾਰ ਉਹ ਦਿਖਾਏ
ਇੱਕ ਕਹਾਵਤ ਨਹੀਂ ਹੈਗੀ ਕੋਈ, ਇੱਕ ਕਹਾਵਤ ਵੀ ਹੈਗੀ ਹੈ, ਕਹਿੰਦਾ ਭੇੜ ਰੇ ਮੈਂ
ਆ ਗਿਆ, ਲੈਣ ਪਰ ਆ ਗਿਆ। ਹਾਂ
ਹਾਂ,
ਦਿਖਾਵਾਂ ਤੈਨੂੰ, ਕਹਿੰਦਾ
ਹਾਂ, ਕਿਆ ਕਹਿੰਦਾ?
ਭੇਡ ਚਾਲ, ਭੇਡ ਚਾਲ।
ਭੇਡ ਚਾਲ ਵੀ ਦਿਖਾਵਾਂ।
ਹਾਂ ਹਾਂ ਹਾਂ
ਕਹਿੰਦਾ ਕਿਆ ਹੁੰਦੀ ਭੇਡ ਚਾਲ? ਕਹਿੰਦਾ ਹੁਣ ਗਧੇ ਦਾ ਵਾਲ ਪੱਟਣਾ ਪੂੰਛ ਦਾ,
ਹਾਂ
ਮੱਥਾ ਟੇਕਿਆ ਮੈਂ ਤੇ
ਮੱਥਾ ਟੇਕਣਾ ਮੈਂ ਉਰੇ।
ਹਾਂ
ਕਹਿੰਦਾ ਹੁਣ ਭੀੜ ਜਾਂਦੀ ਆ, ਹੁਣ ਦੇਖੀ ਵੀ ਕਿਆ ਬਣਦਾ।
ਹਾਂ, ਗਧਾ ਕਰਤਾ ਗੰਜਾ ਉਹਨਾਂ ਨੇ।
ਕਹਿੰਦਾ ਸਾਲਾ 10 ਮਿੰਟ ਮੈਂ ਗੰਜਾ ਕਰਤਾ ਮੁਲਕ ਦਾ।
ਆਲੂ ਵਰਗਾ ਕਰਦਾ ਸਾਫ਼।
ਕਹਿੰਦਾ ਦੇਖ ਲੈ ਇਹਨੂੰ ਕਹਿੰਦੇ ਭੇਡ ਚਾਲ।
ਚਲੋ ਆਪਾਂ ਤਾਂ ਨੈਣਾ ਦੇਵੀ ਜਾਣਾ, ਆਪਾਂ ਨੇ ਭਾਈ ਉੱਥੇ ਉਹ ਨਹੀਂ ਬੰਨਣੇ ਹੈਗੇ। ਆਪਾਂ ਤਾਂ ਮਾਤਾ ਕੋਲ ਅਰਦਾਸ ਬੇਨਤੀ ਕਰੂੰਗੇ ਸਰਬੱਤ ਦੇ ਭਲੇ ਦੀ ਵੀ ਸਾਰਿਆਂ ਨੂੰ ਖੁਸ਼ ਰੱਖੀ ਮਾਤਾ ਤੂੰ, ਬਸ ਠੀਕ ਹੈ ਨਾ?
ਹਾਂ ਬਾ ਨਾ ਨਾ ਠੀਕ ਹੈ।
ਹਾਂ, ਦੇਖੋ ਐਵੇਂ ਦੇਵੀ ਦੇਵਤੇ ਵੀ ਹੈਗੇ, 33 ਕਰੋੜ ਦੇਵੀ ਦੇਵਤੇ ਜੇ
ਨਾ ਦੇਵੀ ਦੇਵਤੇ
ਸਾਰੇ
ਹੈਗੇ
ਸਭ ਮਹਾਰਾਜ ਦੇ,
ਆਪਣੀ ਆਪਣੀ ਜਗ੍ਹਾ।
ਮਹਾਰਾਜ। ਹਾਂ ਹਾਂ,
ਸਭ ਮਹਾਰਾਜ ਦੇ ਅੰਦਰ ਆ ਸਭ, ਸਾਰੇ ਦੇਵੀ ਦੇਵਤੀ ਦੇਵੀ ਦੇਵਤੇ ਸਭ ਆਪਣੇ
ਸਾਰੇ।
ਮੈਂ ਕਹਿੰਦਾ ਹੋਏ ਵੀ ਮਾਰਾ ਤੇ ਪਹਿਲਾਂ ਦੇ ਹੋਏ ਵੇ, ਇਹ ਬਹੁਤ ਟਾਈਮ ਪਹਿਲਾਂ ਦੇ ਹੋਏ ਵੇ।
ਆਪਣੇ, ਜਿਹੜਾ ਮੰਨਦਾ ਭਾਈ ਮੰਨੋ, ਹੈ ਕਿ ਨਹੀਂ? ਅਸੀਂ ਵੀ ਮੰਨਦੇ ਰਹੇ ਧਰਮ ਦੀ ਉਹ ਕਰਦੇ ਅਸੀਂ, ਹੈ ਕਿ ਨਹੀਂ?
ਨਹੀਂ, ਹਰੇਕ ਚੀਜ਼ ਆਪਣੀ ਜਗ੍ਹਾ ਹੈਗੀ ਹੈ।
ਆਪਣੀ ਜਗ੍ਹਾ ਹੈਗੀ ਹੈ।
ਹਾਂ।
ਲੋ ਜੀ, ਮੀਂਹ ਵੀ ਉਹੀ ਰਫਤਾਰ ਦਾ ਪੈ ਰਿਹਾ। ਮੀਂਹ ਕਹਿੰਦਾ ਮੈਂ ਨਹੀਂ ਹਟਦਾ, ਕਹਿੰਦਾ ਤੁਹਾਡੀਆਂ ਜਦ ਤੱਕ ਤੁਸੀਂ ਗੱਲਾਂ ਨਹੀਂ ਖਤਮ ਹੁੰਦੀਆਂ।
ਹੂੰ।
ਇੱਧਰ ਮਲਕੀਤ ਬਾਈ ਕਹਿੰਦਾ ਅਸੀਂ ਵੀ ਗੱਲਾਂ ਨਹੀਂ ਖਤਮ।
ਗੱਲਾਂ ਸਾਲੀਆਂ ਖਤਮ ਕਿੱਥੇ ਹੋਣੀਆਂ,
ਹੈਂ,
ਗੱਲਾਂ ਕਿਤੇ ਆਵੇ।
ਗੱਲਾਂ ਕਿੱਥੇ ਖਤਮ ਹੁੰਦੀਆਂ, ਹੁਣ ਵਿਹਲੇ ਬੈਠੇ ਆ, ਇਹ ਤਾਂ ਬੜੇ ਹੋ ਗਏ ਤਾਂ ਨਾ।
ਹਾਂ, ਗੱਲਾਂ ਗੱਲਾਂ ਦਾ ਤਾਂ ਤੈਨੂੰ ਸੁਣਾਈਆਂ ਹੀ 5-4 ਸਾਲ ਨਹੀਂ, ਹਲੇ 30-35 ਸਾਲ ਹੋਰ ਪਿੱਛੇ ਜਾਣਾ ਬੱਲੇ ਬੱਲੇ। ਜਾਂ ਪਹਿਲੇ ਰੂਜ ਪੜ੍ਹਦੇ ਤੇ ਜਾਂ ਬੱਕਰੀਆਂ ਚੋਈਆਂ, ਕਿਸੇ ਦੀਆਂ ਚੋਈਆਂ।
ਆ ਸਾਰੀਆਂ
ਕਿਸੇ ਦੀ ਬੱਕਰੀ ਆਈ ਮਲਕੀਤ ਬਾਈ।
ਹਾਂ,
ਬਾਈ ਨੇ ਬਾਈ ਕਿੰਨਾ ਪੜਿਆ ਤੂੰ?
ਮਾਸਟਰਾਂ ਦੁੱਧ ਯਾਰ, ਮਾਸਟਰਾਂ ਦੁੱਧ ਤਾਂ ਹੀ ਜਾਂਦਾ ਤਾਂ
ਤੂੰ ਤਾਂ
ਘਰ ਦਾ ਕਹਿੰਦਾ ਸਾਲੀ ਬੱਕਰੀ ਦਾ ਦੁੱਧ ਘੱਟ ਦਿੰਦਾ, ਨਹੀਂ ਪਤਾ ਸਾਲੀ ਚੁੰਗੜੀ ਰੱਖੇ ਖੇਤ ਬਈ।
ਆਈ ਵਾਲਾ ਸੂਟ ਮਾਸਟਰ ਹੀ ਪੀ ਕੇ ਦੁੱਧ ਹੋਣਾ ਦਾ।
ਹਾਂ, ਦੂਏ ਦੂਏ ਚੁੰਗੜੀ ਜਾਂਦੇ ਬੱਕਰੀ ਦੂਏ ਦੂਏ ਦੀ।
ਕਮਾਲ ਹੋ ਗਈ। ਹੋਰ ਰੱਬਾ, ਬਾਈ ਤੂੰ ਵੀ ਲੱਗਿਆ ਸਕੂਲ ਮਲਕੀਤ ਬਾਈ?
ਮੈਂ ਤਾਂ ਬਾਈ ਜੇ ਨਾ ਹੋਇਆ ਨਾਲ ਤੇ ਹੀ ਆ।
ਅੱਛਾ, ਬੜਾ ਭਾਈ ਪੜਿਆ ਤੇ ਪੜਿਆ ਕਿ ਨਹੀਂ?
ਉਹ ਦੋ ਤਿੰਨ ਪੜਿਆ ਹੈ, ਉਹਦੇ ਬਾਅਦ ਤਿੰਨ ਡੇਢ ਸਾਲ ਚੱਕ ਹੀ ਲੈ ਗਏ, ਡੇਢ ਸਾਲ ਪੜਿਆ ਹੈ, ਡੇਢ ਸਾਲ ਚੱਕ ਹੀ ਲੈ ਗਏ ਨਿਆਣੇ ਮੈਨੂੰ ਵੀ ਚੱਲ।
ਅੱਛਾ, ਨਹੀਂ ਮੈਂ ਉਹਦੀ ਬਲਦੇਵ ਬਾਈ ਦੀ ਗੱਲ ਕਰਦਾ, ਬਲਦੇਵ ਸਿੰਘ ਦੀ।
ਛੋਟੇ ਹੁੰਦੇ ਕਰਦਾ ਤਾ
ਉਹਦਾ 10 ਪੜ ਗਿਆ ਤਾ, ਪਲੱਸ 2 ਕਰ ਗਿਆ ਤਾ ਭਾਈ, ਪਤਾ ਨਹੀਂ ਪਲੱਸ 2 ਕਰੀ ਉਹਨੇ।
ਉਹ ਪੜ ਗਿਆ ਤਾ ਨਾ? ਹਾਂ, ਅੱਛਾ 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 ਅੱਛਾ।
ਇਹ ਕਰਨ ਦਾ ਕੰਮ ਦਾ ਮਾਸਟਰਾਂ ਨੂੰ ਪਤਾ ਵੀ ਇਹਨਾਂ ਦੁੱਧ ਦਾ ਹੀਲਾ ਕਰੇ ਜਾਣਾ ਕਿਤੇ ਕਿਤੇ।
ਹੂੰ। ਹਾਂ, ਸਕੂਲ ਤਾਂ ਆਪਣਾ ਸਾਰੇ ਪਾਸੇ ਤੇ ਖੁੱਲ੍ਹਾ ਹੀ ਹੁੰਦਾ, ਚਾਰ ਦੀਵਾਰੀ ਤਾਂ ਹੁੰਦੀ ਹੁੰਦੀ ਨੂੰ ਨਾ।
ਕਰ ਗਿਆ
ਜਾਂਦੀ ਸਾਰੇ ਉਹਨਾਂ ਨੇ ਦੁੱਧ ਨੂੰ ਭੇਜ ਦੇਣੇ, ਘੰਟਾ ਡੇਢ ਘੰਟਾ ਦੁੱਧ ਨੂੰ ਅਸੀਂ ਬੱਕਰੀਆਂ ਟੋਲਣੇ ਵੀ ਕਿਹਦੇ ਬਾੜੇ 'ਚ ਕਿਹੜਾ ਨਹੀਂ ਹੈਗਾ। ਕੋਲ ਜਾਣੇ ਜੋਗੇ ਜਾਂਦਾ ਤੂੰ ਚਿੱਠੀ ਫੜਾ ਦੇਣੀ, ਲੈ ਕਮਾਲ ਪਰ ਫੜਾਇਆ ਵਾ, ਮਰਦੂਏ ਫੜਾਇਆ ਵਾ, ਸਾਰੇ ਲੜ ਇਹੀ ਕੰਮ ਆ ਫਿਰ।
ਬਾਬਾ ਛੁੱਟੀ ਘੰਟੀ ਜਾਂ ਛੁੱਟੀ ਅਖੀਰਲੀ ਹੋਣੀ ਜ਼ਿਆਦਾ ਆਉਣਾ, ਫਿਰ ਤੁਰ ਕੇ ਜਾਂਦੇ ਹੁੰਦੇ ਤੇ
ਆਹੋ,
ਯਾਨੀ ਇਹਨਾਂ ਦਾ ਹੀ ਮਾਸਟਰਾਂ ਦਾ ਸੋਹਣੀ ਜਾਣ ਪਛਾਣ ਹੋਈ ਵੀ ਸਾਰਿਆਂ ਗਲੇ
ਆੜੀ ਮਾਟਰਾ ਗੱਲ ਆੜੀ ਤੀ ਜਾਣ ਜਾਣੀ।
ਆੜੀ ਦੀ।
ਇਹਨਾਂ ਨੇ ਲਾਉਣੀ ਚਿੱਠੀ ਫਿਰ।
ਅਰੇ ਰੱਬਾ,
ਦੇਖ ਲੈ ਜਾਂ ਚਿੱਠੀਆਂ ਹੁੰਦੀਆਂ ਨੇ ਐ ਸਕੂਲ ਵਾਲੇ ਉੱਧਰ ਨੂੰ ਭੇਜਣੀ, ਨਿਆਣਿਆਂ ਨੇ ਫੜਾ ਕੇ ਉਹਨੇ ਤੁਰ ਕੇ ਜਾਣਾ।
ਹਨਾ। ਹਾਂ, ਦੇਖ ਲੈ ਦੇਖ ਲੈ, ਉਹ ਵੀ ਗੱਲ ਤੀ।
ਹੁਣ ਤੁਰ ਕੇ ਖੇਤ ਨੂੰ ਜਾਂਦਾ ਕੋਈ ਮੋਟਰ ਪਰ।
ਹੋਰ ਤੇ ਆ ਮੋਟਰ ਕਿੰਨੀ ਦੂਰ ਹੁੰਦੀ, ਮੋਟਰਸਾਈਕਲ ਬਣਾਉਂਦੇ ਹੁਣ, ਹੈ ਕਿ ਨਹੀਂ?
ਹਾਂ, ਟਾਈਮ ਟਾਈਮ ਦੀਆਂ ਗੱਲਾਂ।
ਹਾਂ।
ਟਾਈਮ ਦੀਆਂ ਗੱਲਾਂ, ਜਾਂ ਸਾਈਕਲ ਵੀ ਨਹੀਂ ਹੁੰਦੇ।